ਆਪਣੀ ਵੀਡੀਓ ਦੇਖ ਕੇ ਤੁਹਾਡੇ ਕੋਲੇ ਬਾਈਕ ਲੈਣ ਆਉਂਦਾ ਹੈ, ਉਹਦੇ ਵਾਸਤੇ ਕੀ ਡਿਸਕਾਊਂਟ ਹੈ ਵੀਰੇ?
ਹਾਂਜੀ। ਬਈ ਜਿੰਨਾ ਮਾਣ ਤਾਣ ਹੋਊਗਾ ਅਗਲੇ ਨੂੰ ਖੁਸ਼ ਕਰਕੇ ਤੋਰਾਂਗੇ। ਬੇਚਿੰਤ ਹੋ ਕੇ ਆਇਓ, ਬੇਚਿੰਤ ਹੋ ਕੇ ਮੋਟਰਸਾਈਕਲ ਲੈ ਕੇ ਜਾਇਓ।
ਠੀਕ ਹੈ ਵੀਰੇ।
ਹਾਂਜੀ ਹਾਂ।
ਇੱਕ ਇਹਦੇ ਬਾਰੇ ਆਹ ਦੇਖ ਸਕਦੇ, ਆਹ ਦੇਖ ਲਈ, ਮੋਹਾਲੀ ਨੰਬਰ ਆਪਣਾ ਪੀਵੀ 65।
ਇਹ 12 ਮਾਡਲ। ਹਾਂਜੀ ਹਾਂ। ਹਾਂਜੀ ਹਾਂ, ਮੋਹਾਲੀ ਨੰਬਰ ਹੈ ਜੀ।
ਠੀਕ ਹੈ ਵੀਰੇ।
ਇੰਜਨ ਉਂਜਣ ਕਾਗਜ਼ ਪੱਤਰ ਬਈ ਸਭ ਓਕੇ ਰਿਪੋਰਟ ਹੈ।
ਠੀਕ ਹੈ ਜੀ।
ਹਾਂਜੀ।
ਇਹ ਬਾਈ ਲਾਏ ਪਏ ਹੋਏ ਨਾ ਬਾਈ?
ਇਹਦਾ ਕੀ ਪ੍ਰਾਈਸ ਵੀਰੇ?
ਹਾਂ, ਲਾਈ ਲੋ ਟਾਇਰ ਟੱਪਾ ਯਾਰ, ਸਭ ਓਕੇ ਰਿਪੋਰਟ ਹੈ।
ਠੀਕ ਹੈ ਬਾਈ। ਕੋਈ ਮਤਲਬ ਕਿ ਆਲ ਓਰੀਜਨਲ ਮੋਟਰਸਾਈਕਲ ਵੀਰੇ?
ਆਲ ਓਕੇ ਰਿਪੋਰਟ ਮਿਲੂ ਵੀਰੇ, ਕੋਈ ਕਮੀ ਪੇਸ਼ੀ ਹੋਵੇ ਆਪਾਂ ਬੈਠੇ ਆ।
ਹਾਂਜੀ, ਠੀਕ ਹੈ ਬਾਈ।
ਕਾਗਜ਼ ਪੱਤਰਾਂ ਦੇ ਆਪਾਂ ਆਪਣੀ ਜ਼ਿੰਮੇਵਾਰੀ।
ਠੀਕ ਹੈ ਵੀਰੇ।
ਹਾਂਜੀ।
ਡਿਮਾਂਡ ਕੀ ਇਹਦੀ ਬਾਈ?
ਡਿਮਾਂਡ ਵੀਰੇ ਦੀ 1.30 ਦੀ ਹੈ, ਬਾਕੀ ਮੌਕੇ ਤੇ ਕਰ ਦਾਂਗੇ ਮਾਣ ਤਾਣ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ।
ਹਾਂਜੀ ਹਾਂ।
ਤੇ ਬਾਈ ਜਿਹੜਾ ਵੀਰੇ PB 13 BN
ਉਹ ਆ ਗਿਆ ਵੀਰੇ 10 ਮਾਡਲ ਆਪਣੇ ਕੋਲ ਪੁੱਠੇ ਗੇਰਾਂ ਵਾਲਾ।
ਠੀਕ ਹੈ ਜੀ।
ਠੀਕ ਹੈ ਨਾ,
ਹਾਂਜੀ, ਇਹ 10 ਤੱਕ ਆਇਆ, ਉਸ ਤੋਂ ਬਾਅਦ ਹੋ ਗਿਆ ਜੀ ਬੰਦ।
ਠੀਕ ਹੈ ਬਾਈ।
ਬੰਦ ਹੋ ਗਿਆ।
ਹਾਂਜੀ ਹਾਂ।
ਠੀਕ ਹੈ, ਇਹਦੀ ਕੀ ਡਿਮਾਂਡ ਹੈ ਬਾਈ?
ਇਹ ਵੀ ਲੋਕਲ ਨੰਬਰ ਹੈ, ਇਹਦੀ ਹੈਗੀ ਆ ਵੀਰੇ 1.60 ਦੀ, ਪੁੱਠੇ ਗੇਰਾਂ ਵਾਲੇ ਦੀ।
ਠੀਕ ਹੈ, 160 ਬਾਈ।
ਹਾਂਜੀ, 10 ਮਾਡਲ ਹੈ, ਕਾਗਜ਼ ਪੱਤਰ ਓਕੇ ਨਹੀਂ।
ਹਾਂਜੀ,
ਤੇ ਇਹ ਆਪਣਾ ਜਿਹੜਾ 20 ਮਾਡਲ ਹੈ, ਇਹ ਦੇ ਦਾਂਗੇ ਤੁਹਾਨੂੰ 1.95 ਦਾ ਜੀ।
195 ਦਾ।
ਹਾਂਜੀ ਹਾਂ, ਇਹਦਾ ਤੁਸੀਂ 50,000 ਭਰ ਕੇ ਬਾਕੀ ਕੇਸ ਕਰਾ ਦਾਂਗੇ ਮਾਡਲ।
ਠੀਕ ਹੈ ਵੀਰੇ। ਇਹ ਵੀ ਮਾਡਲ ਹੈ ਬਾਈ।
ਹਾਂਜੀ, ਇਹਦੀ ਇਹ ਖਾਸੀਅਤ ਹੈ ਮੋਟਰਸਾਈਕਲ ਦੀ, ਇਹ ਹੈਗਾ ਕਾਰਬੋਰੇਟਰ ਵਾਲਾ।
ਹਾਂਜੀ,
4 ਮੀਟਰ ਵਾਲਾ
ਹਾਂਜੀ ਹਾਂ, ਨਹੀਂ ਤਾਂ ਸੈਂਸਰ ਜਾ ਕੇ ਇਹਦੇ 20 ਮਾਡਲ 'ਚ, ਇਹ ਹੈਗਾ ਕਾਰਬੋਰੇਟਰ ਵਾਲਾ ਦੀ ਇਹ ਖਾਸੀਅਤ।
ਕਾਰਬੋਰੇਟਰ, ਠੀਕ ਹੈ ਬਾਈ। ਹਾਂਜੀ, ਠੀਕ ਹੈ ਵੀਰੇ।
ਕਾਰਬੋਰੇਟਰ ਵਾਲਾ ਬਹੁਤ ਘੱਟ ਮਿਲੂਗਾ 20 'ਚ ਤੁਹਾਨੂੰ।
ਠੀਕ ਹੈ ਵੀਰੇ। ਅੱਛਾ, ਹਾਂਜੀ, ਨਾਲ ਦੇ ਆ ਟਾਇਰ ਤਾਂ ਆਪਾਂ ਦੇਖ ਸਕਦੇ ਹਾਂ, ਮੈਂ ਕਹਿੰਦਾ ਬਾਈ 95% ਪਏ ਨੇ ਟਾਇਰ ਤਾਂ, ਹਨਾ?
13,000 ਰੀਜਨ ਚੱਲਿਆ ਹੋਇਆ, ਟਾਇਰ ਤੱਕ ਹਜੇ ਨਾਲ ਦੇ, ਡਿਸਕ ਬ੍ਰੇਕ ਸਾਰਾ ਓਕੇ, ਲੋਕਲ ਨੰਬਰ ਬਾਈ। 13,000 ਚੱਲਿਆ ਹੋਇਆ ਕੱਲ।
ਰੇਅਰ ਪੀਸ ਆ ਨਾ ਬਾਈ
ਠੀਕ ਹੈ ਬਾਈ।
ਹਾਂਜੀ ਹਾਂ, ਰੇਅਰ ਬਹੁਤ ਘੱਟ ਮਿਲੂ ਵੀਰੇ ਤੁਹਾਨੂੰ ਕਾਰਬੋਰੇਟਰ ਵਾਲਾ 20 ਮਾਡਲ 'ਚ।
ਇਹ 20 ਕਿੰਨਾ ਹੈ ਬਾਈ ਇਹ?
ਠੀਕ ਹੈ ਬਾਈ।
ਇਹ 13,000 ਜੈਨੂਇਨ ਚੱਲਿਆ ਹੋਇਆ ਵੀਰੇ, 13,000।
ਠੀਕ ਹੈ ਬਾਈ।
ਦਿਖਾ ਸਕਦੇ ਆਪਾਂ ਬਾਈ।
ਹਾਂਜੀ ਹਾਂ।
ਤੇ ਬਾਈ
ਹਾਂਜੀ, ਬਸ 10,000 ਭਰ ਕੇ ਤੁਹਾਨੂੰ ਦੱਸਿਆ, ਜਿਹੜਾ ਮਰਜ਼ੀ ਲੈ ਜਾਓ ਵੀਰੇ।
ਠੀਕ ਹੈ। ਡਾਊਨ ਪੇਮੈਂਟ ਇਹਦੀ ਕਿੰਨੀ ਬਾਈ? 10 ਹੈ ਜੀ। ਵੀ ਜਿੰਨੇ ਆਪਣੇ ਆ ਸਾਰੇ ਮੋਟਰਸਾਈਕਲ ਸਾਰੇ ਆਪਾਂ।
ਹਾਂ, 10,000 ਭਰ ਕੇ ਬਾਕੀ ਤੁਹਾਡਾ ਕਿਸ਼ਤ ਕਰਾ ਦਾਂਗੇ, ਜਿਹੜਾ ਮਰਜ਼ੀ ਲੈ ਜਾਓ। ਇੱਕ ਆਹ ਚੀਜ਼ ਦੇਖੋ ਤੁਸੀਂ, ਸ਼ੌਂਕੀ ਮੁੰਡੇ ਵਾਲੀ, ਇਹ ਵੀ ਬਹੁਤ ਘੱਟ ਚੀਜ਼ ਮਿਲਦੀ ਹੈ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਇਹ ਸਾਰਾ ਰੀਸਟੋਰ ਹੋਇਆ ਹੋਇਆ ਵੀਰੇ, ਜਿਹੜੀ ਚੀਜ਼ ਤੇ ਹੱਥ, ਹਾਂ, ਮੋਡੀਫਾਈਡ ਫੁੱਲ ਹੋਇਆ ਹੋਇਆ ਹੈ।
ਹਾਂਜੀ,
ਜਿਹੜੀ ਚੀਜ਼ ਤੇ ਹੱਥ ਰੱਖੋਗੇ ਰੀਜਨਲ ਤੇ ਨਵੀਂ ਪਈ ਹੋਊਗੀ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਹੈਗਾ 95 ਮਾਡਲ।
ਠੀਕ ਹੈ ਜੀ।
ਹਾਂਜੀ, ਆਨਲਾਈਨ ਬੋਲਦਾ, ਸਰਕਾਰੀ ਪਲੇਟਾਂ ਲੱਗੀਆਂ ਹੋਈਆਂ ਨੇ, ਪਟਿਆਲੇ ਦਾ ਨੰਬਰ ਹੈ। ਠੀਕ ਹੈ।
ਪਟਿਆਲੇ ਦਾ ਨੰਬਰ, ਹਾਂ, ਦੇਖ ਸਕਦੇ ਆਪਾਂ ਜੀ।
ਹਾਂਜੀ ਹਾਂ, ਸਾਰਾ A to Z okay report ਹੈ।
ਠੀਕ ਹੈ ਵੀਰੇ। ਇਹਦਾ ਪ੍ਰਾਈਸ ਕਿੰਨਾ ਬੋਲੇ ਬਾਈ ਤੁਸੀਂ?
ਇਹ ਤੁਹਾਨੂੰ ਦੇ ਦਾਂਗੇ ਵੀਰੇ 30,000 ਦਾ।
30 ਦਾ।
ਜੀ ਹਾਂ, ਬਾਕੀ
ਇੱਕ ਆ ਗਿਆ ਵੀਰੇ ਸਿਟੀ 100 PB 13।
ਠੀਕ ਹੈ ਵੀਰੇ, ਇਧਰ ਆਇਓ। ਇਹ ਆ ਗਿਆ ਵੀਰੇ 17 ਮਾਡਲ।
ਮੜੇ ਲੱਗੇ ਹੋਣੀ ਸੀ ਬਾਈ।
ਇਹ ਆ ਗਿਆ ਜੀ 17 ਮਾਡਲ।
ਠੀਕ ਹੈ ਬਾਈ।
ਹਾਂਜੀ, ਇਹ ਵੀ ਰੀਜਨਲ ਹੈ ਮੋਟਰਸਾਈਕਲ, ਫਸਟ ਓਨਰ ਹੈ।
ਫਸਟ ਓਨਰ ਹੈ ਜੀ।
ਹਾਂਜੀ ਹਾਂਜੀ, ਇਹ ਆਪਣੇ ਲੋਕਲ ਜਨਾਲ ਪਿੰਡ ਤੋਂ ਆਇਆ ਹੋਇਆ।
ਠੀਕ ਹੈ ਵੀਰੇ। ਠੀਕ ਹੈ ਜੀ ਬਾਈ।
ਹਾਂ, ਸਾਡੇ ਪਿੰਡੋਂ ਹੀ ਆਇਆ ਹੋਇਆ।
ਠੀਕ ਹੈ ਵੀਰੇ, ਠੀਕ ਹੈ। ਕਿੰਨਾ ਪ੍ਰਾਈਸ ਬਾਈ ਇਹਦਾ?
ਇਹ ਦੇ ਦਾਂਗੇ ਵੀਰੇ ਤੁਹਾਨੂੰ ਨੈਟ ਇੱਕ ਰੇਟ ਦੇ ਦਾਂਗੇ ਇਹ ਤੁਹਾਨੂੰ 42,000 ਦਾ।
42,000।
PB 13 number ਜੀ। ਆਹ ਇਹ 12 ਮਾਡਲ ਹੈ ਵੀਰੇ।
ਇਹ ਵੀ 12 ਮਾਡਲ ਹੈ ਵੀਰੇ। ਹਾਂਜੀ ਹਾਂ, ਇਹ ਵੀ ਓਕੇ ਰਿਪੋਰਟ, ਟਾਇਰ ਟੂਰ ਸਭ ਓਕੇ ਰਿਪੋਰਟ। ਠੀਕ ਹੈ।
ਇਹਦੇ ਵੀ ਆਪਾਂ ਦੇਖ ਸਕਦੇ ਲਾਏ ਪਏ ਹੋਏ ਨੇ ਬਾਈ।
ਹਾਂਜੀ ਹਾਂ, ਸਭ ਕੁਝ ਓਕੇ ਰਿਪੋਰਟ ਹੈ।
ਹਾਂਜੀ ਹਾਂ।
ਟਿਊਬਲੈਸ ਟਾਇਰ ਨੇ ਜੀ, ਪਿਛਲਾ ਚੌੜਾ ਟਾਇਰ ਪਿਆ ਹੋਇਆ। ਇਹ ਵੀ ਓਰੀਜਨਲ ਹੈ ਜੀ ਸਾਰਾ ਮੋਟਰਸਾਈਕਲ।
ਅੱਛਾ ਬਾਈ, ਠੀਕ ਹੈ ਵੀਰੇ।
ਹਾਂਜੀ,
ਸਲੈਂਸਰ ਸਲੂਸਰ ਨਾਲ ਦੇ ਨੇ ਬਾਈ ਕਿ ਅੱਡ ਅੱਡ ਹੈ?
ਨਹੀਂ ਇਹ ਫਿਰ ਬਾਜ ਵਾਲੇ ਲੱਗੇ ਹੁੰਦੇ ਨੇ ਵੀਰੇ, ਤੈਨੂੰ ਪਤਾ ਸ਼ੌਂਕੀ ਮੁੰਡੇ ਹੁੰਦੇ ਨੇ।
ਅੱਛਾ ਬਾਈ, ਮਤਲਬ ਆਪਾਂ ਨੂੰ ਸਲੈਂਸਰ ਮਤਲਬ ਪਵਾਉਣ ਦੀ ਲੋੜ ਵੀ ਨਹੀਂ ਬਾਈ।
ਹਾਂਜੀ ਹਾਂ। ਹਾਂ, ਪਾਉਣ ਦੀ ਲੋੜ ਨਹੀਂ ਵੀਰੇ, ਸਭ ਕੁਝ ਜਿਵੇਂ ਸ਼ੌਂਕੀ ਮੁੰਡੇ ਰੱਖਦੇ ਨੇ ਉਵੇਂ ਆ, ਲਾਏ ਲੂਏ ਪੈ ਕੇ ਸਭ ਓਕੇ ਰਿਪੋਰਟ ਹੈ।
ਹਾਂਜੀ, ਉਵੇਂ ਬਾਈ। ਠੀਕ ਹੈ ਜੀ ਬਾਈ।
ਲੈ ਬਾਈ
12 ਮਾਡਲ, ਇਹਦੀ ਵੀ ਉਹੀ 1.30 ਦੀ ਡਿਮਾਂਡ ਹੈ ਵੀਰੇ, ਬਾਕੀ ਮੌਕੇ ਤੇ ਕਰ 35,000 ਦੇ ਕੇ ਲੈ ਜਾਓ।
35,000 ਦੇ ਕੇ ਆਪਾਂ ਲੈ।
ਠੀਕ ਹੈ। ਉਹਦੇ ਇਲਾਵਾ ਬਾਈ ਹੋਰ ਕਿਹੜੇ ਮੋਟਰਸਾਈਕਲ ਆਪਣੇ ਕੋਲੇ?
ਹੋਰ ਆਪਣੇ ਕੋਲ ਸਾਰੀ ਵੈਰਾਈਟੀ ਮਿਲ ਜੂ ਵੀਰੇ, ਸਕੂਟਰੀ ਲੈ ਜਾਓ, ਮੋਟਰਸਾਈਕਲ ਲੈ ਜਾਓ, ਜਿਹੜੀ ਮਰਜ਼ੀ ਕੰਪਨੀ ਦਾ ਲੈ ਜਾਓ, ਸਭ ਮਿਲ ਜੂ।
ਹਾਂਜੀ, ਠੀਕ ਹੈ ਵੀਰੇ। ਆਹ ਸਕੂਟਰ ਨੇ ਖੜੇ ਬਾਈ, ਇਹਨਾਂ ਦੇ ਕੀ ਪ੍ਰਾਈਸ ਨੇ ਦੋਵਾਂ ਦਾ ਜੀ?
ਸਕੂਟਰੀ ਵੀਰੇ ਹੈਗੀ ਹੈ 20 ਮਾਡਲ ਐਕਟਿਵਾ 6G ਆ ਗਈ ਹੈ, ਲੋਕਲ ਦੜਬੇ ਦੀ ਸਕੂਟਰੀ ਹੈ, 15,000 ਜਾਣੀ ਚੱਲੇ, ਟਾਇਰ ਟੱਪੇ ਨਾਲ ਦੇ।
ਅੱਛਾ ਵੀਰੇ, ਠੀਕ ਹੈ ਵੀਰੇ।
ਹਾਂਜੀ, ਨਵੀਂ ਨੇ ਬਈ, ਬੀਮਾ ਬੂਮਾ ਸਾਰਾ ਕੁਝ ਹੈ ਬਈ ਇਹਦਾ, ਸਰਕਾਰੀ ਪਲੇਟਾਂ, ਬੀਮਾ, ਸਾਰੇ ਡਾਕੂਮੈਂਟ ਪੂਰੇ ਨੇ।
ਟਾਇਰ ਆਪਾਂ ਦੇਖ ਸਕਦੇ ਨਵੀਂ ਨੇ ਬਾਈ, ਪਿਛਲਾ ਟਾਇਰ ਆਪਾਂ ਦੇਖ ਸਕਦੇ ਹਾਂ। ਇਹਦੀ ਕਿੰਨੀ ਮੰਗ ਕਰਦੇ ਆ ਬਾਈ ਆਪਾਂ ਇਹਨਾਂ ਦੀ?
ਇਹਦੀ ਵੀਰੇ ਦੇ ਦਾਂਗੇ ਤੁਹਾਨੂੰ 65,000 ਦੀ ਇੱਕ ਰੇਟ।
ਉਹ ਅਗਲੀ ਸਕੂਟਰੀ ਬਾਈ।
ਅਗਲੀ ਵੀਰੇ ਆ ਗਈ 19 ਮਾਡਲ ਜੁਪੀਟਰ।
ਠੀਕ ਹੈ ਵੀਰੇ।
ਹਾਂਜੀ, ਇਹ ਵੀ ਫਸਟ ਓਨਰ ਹੈ, ਇਹ ਦੇ ਦਾਂਗੇ ਤੁਹਾਨੂੰ 52,000 ਦੀ।
ਇਹਨਾਂ
ਇਹ 52 ਦੀ ਬਾਈ।
ਹਾਂਜੀ
ਬਾਈ, ਇਹਨਾਂ ਦੀ ਵੀ ਇਹੀ ਫਲੱਡ ਤੋਂ ਜਿਹੜੀ ਹੈ ਫੁੱਲ ਲੋਨ ਵਾਲੀ
ਹਾਂ, ਕਿਸੇ ਮਰਜ਼ੀ ਤੇ ਕਰਾ ਲਓ ਬਈ।
ਇਹਨਾਂ ਦੀ ਡਾਊਨ ਪੇਮੈਂਟ ਕਿੰਨੀ ਹੈ ਵੀਰੇ?
ਇਹ ਤੁਸੀਂ 10,000 ਭਰ ਕੇ ਬਾਕੀ ਕਿਸ਼ਤ ਕਰਾ ਲਓ।
ਠੀਕ ਹੈ ਬਾਈ,
10,000 ਰੁਪਏ ਤੇ 50 ਕਰਾ ਲਓ। ਆ ਪਲੈਟੀਨਾ ਖੜਿਆ ਬਾਈ, ਤੇ ਬਾਰੇ ਦੱਸੋ
ਪਲੈਟੀਨਾ ਵੀਰੇ ਇਹ ਹੈਗੇ ਆ 22 ਮਾਡਲ ਦਾ।
ਬਾਈ। ਬਾਈ ਮਾਡਲ।
ਹਾਂ, ਇਹ ਵੀ ਫਸਟ ਓਨਰ ਹੈ, ਟਾਇਰ ਟੱਪੇ ਸਭ ਨਾਲ ਦੇ ਨੇ, ਲੋਕਲ ਨੰਬਰ ਹੈ।
ਠੀਕ ਆ ਬਾਈ, ਠੀਕ।
ਹਾਂਜੀ, ਇਹ ਦੇ ਦਾਂਗੇ ਤੁਹਾਨੂੰ 65,000 ਦਾ ਜੀ।
ਇਹਦਾ ਕੀ? ਇਹ 65,000।
ਹਾਂਜੀ,
ਠੀਕ ਹੈ ਜੀ। ਤੇ ਉਦੋਂ ਅਗਲਾ ਹੀ ਸਿਟੀ 100 ਖੜਾ ਜੀ ਆਪਣਾ।
ਇਦੋਂ ਅੱਗੇ ਆ ਗਿਆ ਵੀਰੇ, ਆ ਗਿਆ 18 ਮਾਡਲ।
ਠੀਕ ਹੈ ਜੀ।
ਇਹ 18 ਮਾਡਲ
ਹਾਂਜੀ, ਜਿਵੇਂ ਉਹ 17 ਦੀ, ਇਹ 18 ਹੈ।
ਇਹ 18 ਜੀ।
ਇਹਦਾ ਇਹ ਫਰਕ ਹੈ, ਇਹ ਆ ਗਿਆ ਪਹਿਲੇ ਵਾਲੇ ਇੰਜਨ ਵਾਲਾ ਹੀ, ਜਿਵੇਂ ਇਹਦੀ ਮਾਰਕੀਟ ਵੀ ਵੱਧ ਹੈ ਤੇ ਐਵਰੇਜ ਵੀ ਵਧੀਆ ਦਿੰਦੇ ਨੇ।
ਹਾਂਜੀ, ਠੀਕ ਹੈ ਜੀ।
ਕੀ ਇੰਜਨ ਆ ਬਾਈ ਦਾ?
ਪਹਿਲਾਂ ਵਾਲੇ ਇੰਜਨ ਆ ਗਏ ਜਿਹੜੇ ਮੰਨ ਲਾ 4-5 ਮਾਡਲ ਚ ਆਉਂਦੇ ਨਾ, ਉਹ ਇੰਜਨ ਆ ਗਏ ਜੀ ਇਹਦੇ।
ਅਜੇ ਪਹਿਲਾਂ ਨਹੀਂ। ਠੀਕ ਆ ਬਾਈ,
ਹਾਂਜੀ, ਸਰਕਾਰੀ ਪਲੇਟਾਂ, ਓਕੇ ਰਿਪੋਰਟ ਜੀ। ਇਹ ਵੀ ਤੁਹਾਨੂੰ ਦੇ ਦਾਂਗੇ ਜੀ ਕੁੱਲ 44,000 ਦਾ।
ਠੀਕ ਹੈ ਜੀ।
ਹਾਂਜੀ, ਇਹ 20 ਮਾਡਲ ਆ ਗਿਆ ਵੀ ਅੱਗੇ ਡੀਲੈਕਸ, ਇਹ ਵੀ ਸਾਰਾ ਓਕੇ ਰਿਪੋਰਟ ਹੈ ਵੀਰੇ।
ਹਾਂਜੀ ਹਾਂਜੀ,
ਹਾਂਜੀ, ਇਹ ਦੇ ਦਾਂਗੇ ਤੁਹਾਨੂੰ 20 ਮਾਡਲ ਕੁੱਲ 52,000।
ਠੀਕ ਹੈ ਬਾਈ। ਮੋਟਰਸਾਈਕਲ ਸਾਰੇ ਮੈਂ ਕਹਿੰਦਾ ਨਵੀਂ ਕੰਡੀਸ਼ਨ ਦੇ ਨੇ ਬਾਈ, ਹਨਾ?
ਮੈਂ ਕਹਿੰਦਾ ਬਈ ਟੈਨਸ਼ਨ ਨਾ ਲੈ, ਫੁੱਲ ਓਕੇ ਰਿਪੋਰਟ ਮਿਲਣਗੇ ਤੁਹਾਨੂੰ।
ਇੱਕ ਨੰਬਰ। ਠੀਕ ਹੈ ਵੀਰੇ।
ਹਾਂਜੀ ਹਾਂ, ਸਪਲੈਂਡਰ ਦੀ ਬਹੁਤ ਮੰਗ ਹੈ, ਇਹ 15 ਮਾਡਲ ਹੈ ਵੀਰੇ, ਸਿਲਵਰ ਕਲਰ
ਠੀਕ ਆ।
ਅੱਛਾ ਜੀ, ਠੀਕ ਹੈ ਜੀ।
ਦਾ, ਲੋਕਲ ਨੰਬਰ ਹੈ। ਤੇ ਇਹ ਤੋਂ ਦੇ ਦਾਂਗੇ ਤੁਹਾਨੂੰ ਜੀ 45,000 ਦਾ।
ਇਹ 45,000 ਦਾ ਬਾਈ।
ਹਾਂਜੀ, 10 ਜਿਹੜੇ ਅੱਗੇ ਆ ਗਏ 16 ਮਾਡਲ, ਇਹ ਵੀ ਬਹੁਤ ਘੱਟ ਮਿਲਦਾ ਮੋਟਰਸਾਈਕਲ। ਇਹ ਜ਼ਿਆਦਾ ਪਸੰਦ ਕਰਦੇ ਨੇ ਖੇਤ ਬੰਨੇ ਵਾਸਤੇ ਰੇਹੜੀਆਂ ਵਾਲੇ।
ਅੱਛਾ ਅੱਛਾ ਬਾਈ, ਰੇੜੀਆਂ ਵਾਲੇ ਬਾਈ। ਹਾਂ,
ਹਾਂਜੀ ਹਾਂ, ਜਿੰਨਾ ਤੁਸੀਂ ਦੇਖੋਗੇ TVS ਲੱਗਿਆ ਹੋਊਗਾ।
ਹਾਂ ਹਾਂ ਵੀਰੇ,
ਇਹ ਤਾਂ ਬਾਈ। ਹਾਂ,
ਤੇ ਇਹਦਾ ਇੰਜਨ ਉਂਜਨ ਓਕੇ ਵੀਰੇ, ਇਹ ਵੀ ਫਸਟ ਓਨਰ ਹੈ। ਇਹ ਤੁਹਾਨੂੰ ਦੇ ਦਾਂਗੇ ਕੁੱਲ 30,000 ਦਾ, 16 ਮਾਡਲ, ਕੁੱਲ 30,000 ਦਾ ਵੀਰੇ 16 ਮਾਡਲ, ਸਰਕਾਰੀ ਪਲੇਟਾਂ ਲੱਗੀਆਂ, ਓਕੇ ਰਿਪੋਰਟ।
30,000 ਦਾ ਵੀਰੇ। ਓਕੇ ਵੀਰੇ, ਠੀਕ ਹੈ ਜੀ ਬਾਈ ਜੀ।
ਠੀਕ ਆ ਬਾਈ,
ਅੱਗੇ ਵੀਰੇ ਆ ਗਿਆ ਆਪਣਾ ਪਲੈਟੀਨਾ 15 ਮਾਡਲ।
ਹਾਂਜੀ, PB 11 ਜੀ।
ਹਾਂਜੀ, PB 11। ਇਹਦੇ ਇਹ ਹੈ ਵੀ ਇਹ 15 ਤੱਕ ਹੈ, ਉਸ ਤੋਂ ਬਾਅਦ ਆ ਗਿਆ ਸੀ ਸੈਲਫ ਸਟਾਰਟ, ਇਹ ਵੀ ਬਿਲਕੁਲ ਲਾਸਟ ਮਾਡਲ ਹੈ, ਟੌਪ ਮਾਡਲ ਹੈ ਇਹ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਉਸ ਤੋਂ ਬਾਅਦ ES ਆ ਗਿਆ ਜੀ। ਹਾਂਜੀ, ਇਹ ਦੇ ਦਾਂਗੇ ਵੀਰੇ ਤੁਹਾਨੂੰ 15 ਮਾਡਲ 40,000 ਰੁਪਏ ਦਾ ਦੇ ਦਾਂਗੇ। ਇਹ ਆ ਗਿਆ ਭਰਾਵਾ 20 ਮਾਡਲ, ਤੇ ਇਹ ਬਿਨਾਂ ਸੈਲਫ ਹੈ, ES ਹੈ ਪਰ ਬਿਨਾਂ ਸੈਲਫ ਹੈ।
ਹਾਂਜੀ, ਠੀਕ ਹੈ ਜੀ। ਹਾਂਜੀ,
ਉਹ ਜਿਹਾ ਤੁਹਾਨੂੰ ਇਹ ਸਸਤਾ ਮਿਲ ਜੂਗਾ ਜੀ ਕੁੱਲ 53,000 ਰੁਪਏ ਦਾ।
ਠੀਕ ਹੈ ਬਾਈ।
ਹਾਂਜੀ ਹਾਂ,
ਠੀਕ ਆ ਬਾਈ।
ਠੀਕ ਹੈ ਵੀਰੇ।
ਇਹ ਆ ਗਿਆ ਜੀ 21 ਮਾਡਲ ਸੈਲਫ ਸਟਾਰਟ।
21 ਮਾਡਲ ਬਾਈ,
ਹਾਂਜੀ, ਇਹ ਦੇ ਦਾਂਗੇ ਤੁਹਾਨੂੰ 62,000 ਦਾ, ਟਾਇਰ ਟੂਰ ਸਭ ਨਾਲ ਦੇ ਨੇ ਜੀ, A to Z।
ਨਾਲ ਦੇ ਨੇ।
ਠੀਕ ਹੈ ਵੀਰੇ।
ਹਾਂਜੀ ਹਾਂ, ਤੇ ਹਾਂਜੀ,
ਠੀਕ ਆ ਬਾਈ, ਠੀਕ ਆ।
ਠੀਕ ਹੈ ਜੀ।
ਇਹ ਦੋਵੇਂ 18 ਮਾਡਲ ਨੇ, ਦੋਵੇਂ ਬੱਲੀ ਨੇ, ਦੋਵੇਂ ਸੈਲਫ ਸਟਾਰਟ ਨੇ ਜੀ, ਦੋਵੇਂ 18 ਮਾਡਲ ਨੇ।
ਦੋਏ ਬੱਲੀ ਨੇ ਜੀ। ਠੀਕ ਹੈ ਜੀ।
ਰੇਟ ਇਹਨਾਂ ਦਾ ਇੱਕ ਹੈ ਜੀ।
ਆਹ PB 28 ਹੈ ਜੀ, ਉਹ ਉੱਧਰ ਕਿਹੜਾ ਬਾਈ ਜੀ?
ਹਾਂ, ਉਹ PB 13 ਹੈ ਜੀ।
ਉਹ ਵੀ ਉਹ ਸੰਗਰੂਰ ਨੰਬਰ ਆਪਣਾ।
ਹਾਂ, ਉਹ ਸੰਗਰੂਰ ਹੈ ਜੀ, ਮਲੇਰਕੋਟਲੇ ਦਾ ਨੰਬਰ।
ਠੀਕ ਹੈ ਜੀ।
ਹਾਂਜੀ,
ਇਹਨਾਂ ਦੀ ਡਿਮਾਂਡ ਆ ਦੋਵਾਂ ਦੀ ਬਾਈ?
ਇਹ ਵੀਰੇ ਤੁਹਾਨੂੰ ਦੋਵੇਂ ਇੱਕ ਰੇਟ ਦੇ ਦਾਂਗੇ 52 52 ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ।
ਮਾਡਲ ਹੈ ਵੀਰੇ ਸਪਲੈਂਡਰ, ਇਹ ਵੀ
ਠੀਕ ਹੈ ਬਾਈ।
ਇਹ ਸਪਲੈਂਡਰ ਬਾਈ।
ਓਕੇ ਰਿਪੋਰਟ ਹੈ ਜੀ, ਦੋਵੇਂ ਟਾਇਰ ਨਵੇਂ ਨੇ ਜੀ, ਇੰਜਣ ਓਕੇ ਹੈ, ਕਾਗਜ਼ ਪੱਤਰਾਂ ਦੀ ਜ਼ਿੰਮੇਵਾਰੀ ਹੈ।
ਹਾਂਜੀ, ਠੀਕ ਹੈ ਜੀ।
ਹਾਂਜੀ, ਇਹ ਦੇ ਦਾਂਗੇ ਤੁਹਾਨੂੰ 35,000 ਦਾ ਪਊ।
ਇਹਦਾ ਕੀ ਡਿਮਾਂਡ ਆ ਬਾਈ? 35,000।
ਹਾਂਜੀ ਹਾਂ।
ਠੀਕ ਆ ਬਾਈ। ਉਹ ਪਲੈਟੀਨਾ ਬਾਈ,
ਪਲੈਟੀਨਾ 14 ਮਾਡਲ ਹੈ ਵੀਰੇ, ਅੰਦਰ 15 ਖੜਾ ਦੀ, ਇਹ 14।
ਇਹ 14 ਬਾਈ।
ਹਾਂਜੀ,
ਇਹਦਾ ਬਾਈ ਕੀ ਮਤਲਬ ਡਿਮਾਂਡ ਹੈ?
ਇਹ ਤੁਹਾਨੂੰ ਦੇ ਦਾਂਗੇ ਵੀਰੇ 35,000 ਦਾ। ਇਹ ਵੀ ਸੌ ਲੈ
ਇਹ
ਠੀਕ ਹੈ ਜੀ ਬਾਈ।
ਜਾਓ 35,000।
ਠੀਕ ਹੈ ਬਾਈ।
ਠੀਕ ਹੈ ਬਾਈ। ਇੱਕ ਸਕੂਟਰੀ ਹੈਗੀ ਬਾਈ ਆਪਣੀ ਨਿਗਾਹ 'ਚ।
ਇਹ ਆ ਗਈ ਵੀਰੇ ਇੱਕ ਜਵਾਕਾਂ ਵਾਸਤੇ ਸਿੱਖਣ ਸੁੱਖਣ ਨੂੰ ਆ ਗਈ।
ਠੀਕ ਹੈ ਜੀ।
ਇਹ ਹੈਗੀ ਹੈ 7 ਮਾਡਲ ਹੈ, ਇੰਜਣ ਉਂਜਣ ਟਾਇਰ ਟੂਰ ਓਕੇ ਨੇ, ਕਾਗਜ਼ ਪੱਤਰ ਓਕੇ ਨੇ।
7 ਮਾਡਲ।
ਇਹ ਤੁਸੀਂ ਲੈ ਜਾਓ ਸਿਰਫ 13,000 ਦੇ ਕੇ ਸਕੂਟਰੀ ਲੈ ਜਾਓ।
ਠੀਕ ਹੈ ਜੀ ਬਾਈ।
ਠੀਕ ਆ। TVS ਵਾਲੀ ਬਾਈ ਹਨਾ।
ਹਾਂਜੀ ਹਾਂ, TVS।
ਉਹ ਕਰਨ ਵਾਲੀ ਬਾਈ
ਇਹ ਵੀਰੇ 16 ਮਾਡਲ ਹੈ ਡੂਏਟ।
ਠੀਕ ਹੈ ਬਾਈ।
ਹਾਂਜੀ, ਇਹ ਵੀ ਫਸਟ ਓਨਰ ਹੈ, ਕੈਸ਼ ਨਿਕਲੀ ਹੋਈ ਹੈ।
ਹਾਂਜੀ, ਠੀਕ ਹੈ ਵੀਰੇ।
ਇਹ ਦੇ ਦਾਂਗੇ ਕੁੱਲ 22,000 ਦੀ। ਸੈਲਫ ਸਟਾਰਟ ਹੈ ਜੀ, ਟਾਇਰ ਦੋਵੇਂ ਨਵੇਂ ਨੇ ਜੀ।
ਠੀਕ ਹੈ ਜੀ। ਹਾਂਜੀ,
ਪੂਰਾ ਮੈਂ ਕਹਿਣਾ ਇਹ ਰੇਟ ਦੀ ਰੇਂਜ ਹੀ ਆਪਣੀ ਬੈਸਟ।
ਠੀਕ ਹੈ ਜੀ।
ਹਾਂਜੀ,
ਇਹ ਰੇਟ ਤੇ ਮਿਲ। ਠੀਕ ਆ ਬਾਈ। ਕੀ ਹਾਲ ਹੈ ਤੁਹਾਡਾ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ,
ਠੀਕ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੋ ਜੀ?
ਹਾਂਜੀ ਹਾਂ, ਬਹੁਤ ਵਧੀਆ
ਹੋਰ ਬਾਈ ਕੰਮ ਕਾਰ ਆਪਣਾ ਬਾਈ ਚੱਲ ਰਿਹਾ?
ਕੰਮ ਕਾਰ ਵੀਰੇ, ਵਧੀਆ। ਹਾਂਜੀ ਹਾਂ।
ਤੇ ਬਾਈ ਨਾਂ ਦੱਸੋ ਪਹਿਲਾਂ ਤਾਂ ਆਪਣਾ।
ਨਾ ਵੀਰੇ ਮੇਰਾ ਤਰਨਜੀਤ ਸਿੰਘ ਹੈ, ਅਮਨਾ ਆਟੋ ਆਪਣੀ ਡੀਲਰ ਦੀ ਦੁਕਾਨ ਹੈ ਤੇ ਨਾਲ ਆਪਣੀ ਪਾਰਟਸ ਦੀ ਹੈ।
ਠੀਕ ਹੈ ਬਾਈ। ਠੀਕ ਹੈ ਬਾਈ।
ਠੀਕ ਹੈ ਬਾਈ।
ਆਪਣੀ ਪਾਰਟੀ ਦੁਕਾਨ ਆ ਬਾਈ।
ਹਾਂਜੀ ਹਾਂ,
ਠੀਕ।
ਮਾੜੀ ਉੱਚੀ ਬੋਲੇ ਵੀਰੇ ਅਮਨ ਬਾਈ।
ਤੇ ਆਪਣੀ ਫਰਮ ਦਾ ਨਾਮ ਵੀ ਅਮਨ ਦੇ ਨਾਂ ਤੇ ਹੈ ਬਾਈ ਹਨਾ?
ਹਾਂਜੀ ਹਾਂ, ਅਮਨਾ ਆਟੋ ਡੀਲਰ ਵੀਰੇ।
ਠੀਕ ਹੈ ਵੀਰੇ।
ਠੀਕ ਹੈ ਬਾਈ, ਠੀਕ ਆ।
ਹਾਂਜੀ ਹਾਂ।
ਤੇ ਆਪਣੀ ਪ੍ਰੋਪਰ ਲੋਕੇਸ਼ਨ ਬਾਈ ਕੀ ਆ?
ਪ੍ਰੋਪਰ ਵੀਰੇ ਬਸ ਬ੍ਰਿਜ ਉਤਰਨ ਸਾਰ ਪਾਤੜਾਂ ਸਾਈਡ
ਹਾਂਜੀ ਹਾਂਜੀ,
ਠੀਕ ਹੈ ਬਾਈ।
ਨਾਲ ਆਪਣੀ ਦੁਕਾਨ ਹੈ।
ਦਰਬਾ ਜੀ।
ਜੜਬੇ ਦਾ ਫਲਾਈਓਵਰ ਉਤਰਨ ਸਾਰ ਹਨਾ ਬਾਈ?
ਹਾਂ, ਨੇੜੇ ਹੀਰੋ ਏਜੰਸੀ ਹੈ।
ਠੀਕ ਹੈ ਬਾਈ, ਠੀਕ ਆ।
ਠੀਕ ਹੈ ਵੀਰੇ।
ਤੇ ਬਾਈ ਆਪਾਂ ਇਸ ਟਾਈਮ ਇੱਥੇ ਕੀ ਕੰਮ ਕਰ ਰਹੇ ਹਾਂ ਮੇਨ ਜਿਹੜਾ ਹੈਗਾ ਆਪਣਾ?
ਮੇਨ ਵੀਰੇ ਨਾਲੇ ਤਾਂ ਆਪਣਾ ਸੇਲ ਪਰਚੇਜ਼ ਹੈ ਮੋਟਰਸਾਈਕਲਾਂ ਦਾ ਜੀ,
ਠੀਕ ਹੈ ਜੀ।
ਜੀ ਬਾਈ ਜੀ।
ਠੀਕ ਹੈ, ਆਪੇ ਸੇਲ ਪਰਚੇਜ਼ ਆਪਾਂ ਕਰਦੇ ਹਾਂ, ਨਾਲ ਆਪਣਾ ਸਪੇਅਰ ਪਾਰਟ ਦਾ ਮੋਟਰਸਾਈਕਲ ਦਾ ਸਪੇਅਰ ਪਾਰਟ, ਹਾਂ, ਮੋਟਰਸਾਈਕਲ ਸਕੂਟਰੀ ਸਭ A to Z।
ਸਪੇਅਰ ਪਾਰਟਸ ਬਾਈ, ਮੋਟਰਸਾਈਕਲ
ਮਤਲਬ ਕੋਈ ਵੀ ਪਾਰਟ ਲੈਣਾ ਸਰ ਮਿਲ ਸਕਦਾ ਵੀਰੇ।
ਮਿਲ ਸਕਦਾ ਬਾਈ।
ਕੋਈ ਬਈ ਰੀਜਨਲ ਲੈ ਲਓ, ਲੋਕਲ ਲੈ ਲਓ, ਸਭ ਵੈਰਾਈਟੀ ਮਿਲ ਜੂ। ਹਾਂਜੀ,
ਠੀਕ ਆ ਬਾਈ, ਠੀਕ ਆ। ਤੇ ਇਹ ਕੰਮ ਕਰਨ ਨੂੰ ਕਿੰਨਾ ਟਾਈਮ ਹੋਇਆ ਵੀ ਇਹ ਲਾਈਨ ਦੇ ਵਿੱਚ ਆਏ ਆਪਾਂ ਨੂੰ?
ਠੀਕ ਹੈ ਜੀ।
ਮੋਟਰਸਾਈਕਲ ਦਾ ਵੀਰੇ ਅਸੀਂ ਕਰਿਆ ਸੀ 2001 ਚ ਸਟਾਰਟ।
ਠੀਕ ਆ ਬਾਈ।
ਇੱਕ ਚ ਬਾਈ।
ਹਾਂਜੀ ਹਾਂ, ਤੇ ਜਿਹੜਾ ਪਾਰਟਸ ਵਾਲਾ ਇਹਨੂੰ ਹੋ ਗਿਆ ਆਪਾਂ ਨੂੰ 2-2.5 ਸਾਲ ਹੋ ਗਏ।
ਠੀਕ ਹੈ ਜੀ। ਦੋ।
ਮਤਲਬ 23 ਸਾਲ ਦਾ ਐਕਸਪੀਰੀਅੰਸ ਆਪਾਂ ਨੂੰ ਮਿਨੀਮਮ ਹੈਗਾ ਬਾਈ।
ਹਾਂ ਹਾਂ ਤੇ ਹਾਂਜੀ ਹਾਂਜੀ ਹਾਂ ਬਈ,
ਠੀਕ ਆ ਬਾਈ, ਠੀਕ ਆ।
ਠੀਕ ਹੈ ਵੀਰੇ।
ਤਜਰਬਾ ਚੰਗਾ ਹੋ ਗਿਆ ਬਾਈ 30 23 ਸਾਲ ਦੇ ਵਿੱਚ ਹਨਾ ਆਪਾਂ ਨੂੰ।
ਹਾਂਜੀ ਹਾਂ, ਬਹੁਤ ਵਧੀਆ।
ਠੀਕ ਆ ਬਾਈ, ਠੀਕ ਆ। ਤੇ ਬਾਈ ਅੱਜ ਆਪਣੇ ਕਿਹੜੇ ਮੋਟਰਸਾਈਕਲ ਉਪਲਬਧ ਨੇ ਇਸ ਟਾਈਮ ਬਾਈ ਜਿਹੜੇ ਆਪਣੇ ਲਈ ਖੜੇ ਆ?
ਇਸ ਟਾਈਮ ਆਪਾਂ ਦਿਖਾ ਦਿੰਦੇ ਹਾਂ ਬਈ, ਸਾਰੀ ਖੜੇ ਨੇ ਆਪਣੇ ਕੋਲ।
ਹਾਂਜੀ,
ਅੱਛਾ, ਜਿਵੇਂ ਬੁਲਟ ਵੀ ਖੜਿਆ ਹੋਣਾ ਆਪਣੇ ਲਈ ਬਾਈ।
ਹਾਂਜੀ ਹਾਂ ਵੀਰੇ,
ਆ ਜੀ ਵੀਰੇ।
ਕਿੱਥੋਂ ਸਟਾਰਟ ਕਰੀਏ ਆਪਾਂ ਬਾਈ?
ਸਟਾਰਟ ਇਧਰੋਂ ਕਰ ਲਓ ਜੀ, 12 ਮਾਡਲ ਖੜਾ ਵੀਰੇ ਇਹ।
ਹਾਂ ਦੇਖ ਸਕਦੇ,
ਇਹ 12 ਮਾਡਲ ਬਾਈ।
ਹਾਂਜੀ ਹਾਂ,
ਆ ਦੇਖ ਲਈ ਮੋਹਾਲੀ ਨੰਬਰ ਆਪਣਾ PV 65।
ਹਾਂਜੀ ਹਾਂ, ਮੋਹਾਲੀ ਨੰਬਰ ਹੈ ਜੀ।
ਠੀਕ ਹੈ ਵੀਰੇ।
ਇੰਜਨ ਉਂਜਣ ਕਾਗਜ਼ ਪੱਤਰ ਬਈ ਸਭ ਓਕੇ ਰਿਪੋਰਟ ਹੈ।
ਠੀਕ ਆ ਬਾਈ।
ਠੀਕ ਹੈ ਜੀ।
ਹਾਂਜੀ
ਇਹ ਬਾਈ ਲਾਏ ਪਏ ਹੋਏ ਨਾ ਬਾਈ।
ਇਹਦਾ ਕੀ ਪ੍ਰਾਈਸ ਵੀਰੇ?
ਹਾਂ, ਲਾਈ ਲੋ ਟਾਇਰ ਟੱਪਾ ਯਾਰ, ਸਭ ਓਕੇ ਰਿਪੋਰਟ ਹੋਈ ਠੀਕ ਜੀ।
ਠੀਕ ਹੈ ਬਾਈ। ਕੋਈ ਮਤਲਬ ਕਿ ਆਲ ਓਰੀਜਨਲ ਮੋਟਰਸਾਈਕਲ ਵੀਰੇ?
ਆਲ ਓਕੇ ਰਿਪੋਰਟ ਮਿਲੂ ਵੀਰੇ, ਕੋਈ ਕਮੀ ਪੇਸ਼ੀ ਹੋਵੇ ਆਪਾਂ ਬੈਠੇ ਆ,
ਹਾਂਜੀ, ਠੀਕ ਹੈ ਬਾਈ।
ਡਿਮਾਂਡ ਕੀ ਹੈ ਬਾਈ?
ਕਾਗਜ਼ ਪੱਤਰਾਂ ਦੀ ਆਪਾਂ ਆਪਣੀ ਜ਼ਿੰਮੇਵਾਰੀ।
ਠੀਕ ਹੈ ਵੀਰੇ।
ਹਾਂਜੀ, ਡਿਮਾਂਡ ਵੀਰੇ ਦੀ 1.30 ਦੀ ਹੈ, ਬਾਕੀ
ਡਿਮਾਂਡ ਕੀ ਇਹਦੀ ਬਾਈ?
ਠੀਕ ਹੈ, ਠੀਕ ਹੈ, ਠੀਕ ਹੈ ਬਾਈ।
ਮੌਕੇ ਤੇ ਕਰ ਦਾਂਗੇ ਮਾਣ ਤਾਣ। ਹਾਂਜੀ ਹਾਂ,
ਤੇ ਬਾਈ
ਤੇ ਇੱਕ ਵੀਰੇ ਜੇ ਆਪਣੇ ਮਤਲਬ ਕਿ ਆਪਣਾ ਡਾਊਨ ਪੇਮੈਂਟ ਲੋਨ ਤੇ ਵਗੈਰਾ ਲੈਣਾ ਹੋਵੇ?
ਹਾਂ ਹਾਂ, ਕਰ ਲਓ, ਸਭ ਹੋ ਜਾਊਗਾ ਵੀਰੇ। ਡਾਊਨ ਪੇਮੈਂਟ ਤੁਸੀਂ ਮੰਨ ਕੇ ਚੱਲੋ ਵੀ ਤੁਸੀਂ 35,000 ਰੁਪਏ ਭਰ ਕੇ ਬਾਕੀ ਕੇਸ ਕਰਾ ਦਾਂਗੇ।
ਹਾਂਜੀ, ਠੀਕ ਹੈ ਜੀ।
ਠੀਕ ਆ ਬਾਈ, 35,000 ਤੇ ਆਪਾਂ ਮਤਲਬ ਲਿਆ ਸਕਦੇ ਹਾਂ ਬਾਈ।
ਹਾਂਜੀ ਹਾਂ, ਹਾਂ, 35,000 ਦੇ ਕੇ ਤੁਸੀਂ ਬੁਲਟ ਲੈ ਜਾਓ।
ਲੈ ਜਾਣਾ।
ਲੈ ਜਾਓ ਬਾਈ, ਲੈ ਜਾਓ।
ਹਾਂਜੀ ਹਾਂ,
ਠੀਕ ਹੈ ਜੀ।
ਠੀਕ ਆ ਬਾਈ। ਇਹ ਤੋਂ ਅੱਗੇ ਖੜਾ ਇੱਕ ਬਾਈ, ਉਹਨਾਂ ਬਾਰੇ ਦੱਸੋ।
ਹਾਂ ਜੀ, ਇੱਕ ਉਹ ਖੜਾ ਆਪਣਾ PB 13 number ਜੀ। ਆਹ ਇਹ 12 ਮਾਡਲ ਹੈ ਵੀਰੇ।
ਇਹ ਵੀ 12 ਮਾਡਲ ਹੈ ਵੀਰੇ। ਹਾਂਜੀ ਹਾਂ, ਇਹ ਵੀ ਓਕੇ ਰਿਪੋਰਟ, ਟਾਇਰ ਟੂਰ ਸਭ ਓਕੇ ਰਿਪੋਰਟ ਹੈ।
ਇਹਦੇ ਵੀ ਆਪਾਂ ਦੇਖ ਸਕਦੇ ਲਾਏ ਪਏ ਹੋਏ ਨੇ ਬਾਈ।
ਹਾਂਜੀ ਹਾਂ, ਸਭ ਕੁਝ ਓਕੇ ਰਿਪੋਰਟ ਹੈ।
ਹਾਂਜੀ ਹਾਂ।
ਟਿਊਬਲੈਸ ਟਾਇਰ ਨੇ ਜੀ, ਪਿਛਲਾ ਚੌੜਾ ਟਾਇਰ ਪਿਆ ਹੋਇਆ। ਇਹ ਵੀ ਓਰੀਜਨਲ ਹੈ ਜੀ ਸਾਰਾ ਮੋਟਰਸਾਈਕਲ।
ਅੱਛਾ ਬਾਈ। ਠੀਕ ਹੈ ਵੀਰੇ।
ਹਾਂਜੀ,
ਸਲੈਂਸਰ ਸਲੂਸਰ ਨਾਲ ਦੇ ਨੇ ਬਾਈ ਕਿ ਅੱਡ ਅੱਡ ਆ?
ਨਹੀਂ, ਇਹ ਫਿਰ ਬਾਜ ਵਾਲੇ ਲੱਗੇ ਹੁੰਦੇ ਨੇ ਵੀਰੇ, ਤੈਨੂੰ ਪਤਾ ਸ਼ੌਂਕੀ ਮੁੰਡੇ ਹੁੰਦੇ ਨੇ।
ਅੱਛਾ ਬਾਈ, ਮਤਲਬ ਆਪਾਂ ਨੂੰ ਸਲੈਂਸਰ ਮਤਲਬ ਪਵਾਉਣ ਦੀ ਲੋੜ ਵੀ ਨਹੀਂ ਬਾਈ?
ਹਾਂਜੀ ਹਾਂ, ਹਾਂ, ਪਾਉਣ ਦੀ ਲੋੜ ਨਹੀਂ ਵੀਰੇ, ਸਭ ਕੁਝ ਜਿਵੇਂ ਸ਼ੌਂਕੀ ਮੁੰਡੇ ਰੱਖਦੇ ਨੇ ਉਵੇਂ ਆ, ਲਾਏ ਲੂਏ ਪੈ ਕੇ ਸਭ ਓਕੇ ਰਿਪੋਰਟ ਹੈ।
ਹਾਂਜੀ, ਉਵੇਂ ਬਾਈ। ਠੀਕ ਹੈ ਜੀ ਬਾਈ।
12 ਮਾਡਲ ਆ ਬਾਈ ਇਹ।
12 ਮਾਡਲ, ਇਹਦੀ ਵੀ ਉਹੀ 1.30 ਦੀ ਡਿਮਾਂਡ ਹੈ ਵੀਰੇ, ਬਾਕੀ ਮੌਕੇ ਤੇ ਕਰ 35,000 ਦੇ ਕੇ ਲੈ ਜਾਓ।
35,000 ਦੇ ਕੇ ਆਪਾਂ ਲੈ।
ਠੀਕ ਹੈ ਬਾਈ। ਉਦੋਂ ਬਾਅਦ ਇੱਕ PB 13 ਬਾਈ ਹੋਰ।
ਇਹ ਵੀਰੇ ਹੈਗਾ 20 ਮਾਡਲ।
ਇਹ ਵੀ ਮਾਡਲ ਹੈ ਬਾਈ।
ਹਾਂਜੀ, ਇਹਦੀ ਇਹ ਖਾਸੀਅਤ ਹੈ ਮੋਟਰਸਾਈਕਲ ਦੀ, ਇਹ ਹੈਗਾ ਕਾਰਬੋਰੇਟਰ ਵਾਲਾ।
ਹਾਂਜੀ,
ਕਾਰਬੋਰੇਟਰ ਵਾਲਾ ਬਾਈ।
ਹਾਂਜੀ ਹਾਂ, ਨਹੀਂ ਤਾਂ ਸੈਂਸਰ ਚ ਆ ਕੇ ਇਹਦੇ 20 ਮਾਡਲ ਚ, ਇਹ ਹੈਗਾ ਕਾਰਬੋਰੇਟਰ ਵਾਲਾ ਦੀ ਇਹ ਖਾਸੀਅਤ ਹੈ।
ਕਾਰਬੋਰੇਟਰ, ਠੀਕ ਹੈ ਬਾਈ। ਹਾਂਜੀ, ਠੀਕ ਹੈ ਵੀਰੇ।
ਕਾਰਬੋਰੇਟਰ ਵਾਲਾ ਬਹੁਤ ਘੱਟ ਮਿਲੂਗਾ 20 ਚ ਤੁਹਾਨੂੰ।
ਠੀਕ ਹੈ ਵੀਰੇ। ਅੱਛਾ, ਹਾਂਜੀ, ਨਾਲ ਦੇ ਆ ਟਾਇਰ ਤਾਂ ਆਪਾਂ ਦੇਖ ਸਕਦੇ ਹਾਂ, ਮੈਂ ਕਹਿੰਦਾ ਬਾਈ 95% ਪਏ ਨੇ ਟਾਇਰ ਤਾਂ, ਹਨਾ?
13,000 ਰੀਜਨ ਚੱਲਿਆ ਹੋਇਆ, ਟਾਇਰ ਤੱਕ ਹਜੇ ਨਾਲ ਦੇ, ਡਿਸਕ ਬ੍ਰੇਕ ਸਾਰਾ ਓਕੇ, ਲੋਕਲ ਨੰਬਰ ਆ ਬਾਈ। 13,000 ਚੱਲਿਆ ਹੋਇਆ ਇਕੱਲਾ।
ਰੇਅਰ ਪੀਸ ਆ ਨਾ ਬਾਈ
ਠੀਕ ਹੈ ਬਾਈ।
ਹਾਂਜੀ ਹਾਂ, ਰੇਅਰ ਬਹੁਤ ਘੱਟ ਮਿਲੂ ਵੀਰੇ ਤੁਹਾਨੂੰ ਕਾਰਬੋਰੇਟਰ ਵਾਲਾ 20 ਮਾਡਲ ਚ।
ਇਹ 20 ਮਾਡਲ।
ਠੀਕ ਹੈ ਬਾਈ।
ਕਿੰਨਾ ਚੱਲਿਆ ਹੈ ਬਾਈ ਇਹ?
ਇਹ 13,000 ਜੈਨ ਵੀ ਚੱਲਿਆ ਹੋਇਆ ਵੀਰੇ, 13,000।
ਠੀਕ ਹੈ ਬਾਈ।
ਦਿਖਾ ਸਕਦੇ ਆਪਾਂ ਬਾਈ ਤੁਹਾਨੂੰ।
ਹਾਂਜੀ ਹਾਂ,
ਤੇ ਬਾਈ ਇੱਕ ਅੱਗੇ ਖੜਾ ਉਹ PB 13 BN।
ਉਹ ਆ ਗਿਆ ਵੀਰੇ 10 ਮਾਡਲ ਆਪਣੇ ਕੋਲ ਪੁੱਠੇ ਗੇਰਾਂ ਵਾਲਾ।
ਠੀਕ ਹੈ ਜੀ।
ਠੀਕ ਹੈ ਨਾ।
ਹਾਂਜੀ, ਇਹ 10 ਤੱਕ ਰਿਹਾ, ਉਸ ਤੋਂ ਬਾਅਦ ਹੋ ਗਿਆ ਜੀ ਬੰਦ।
ਠੀਕ ਹੈ ਬਾਈ।
ਬੰਦ ਹੋ ਗਿਆ।
ਹਾਂਜੀ ਹਾਂ, ਇਹ ਵੀ ਲੋਕਲ ਨੰਬਰ ਹੈ।
ਠੀਕ ਹੈ, ਇਹਦੀ ਕੀ ਡਿਮਾਂਡ ਹੈ ਬਾਈ?
ਇਹਦੀ ਹੈਗੀ ਆ ਵੀਰੇ 160 ਦੀ, ਪੁੱਠੇ ਗੇਰਾਂ ਵਾਲੇ ਦੀ।
ਠੀਕ ਹੈ, 160 ਬਾਈ।
ਹਾਂਜੀ, 10 ਮਾਡਲ ਹੈ, ਕਾਗਜ਼ ਪੱਤਰ ਓਕੇ ਨਹੀਂ।
ਹਾਂਜੀ,
ਤੇ ਇਹ ਆਪਣਾ ਜਿਹੜਾ 20 ਮਾਡਲ ਹੈ, ਇਹ ਦੇ ਦਾਂਗੇ ਤੁਹਾਨੂੰ 195 ਦਾ ਜੀ।
195।
195 ਦਾ। ਠੀਕ ਹੈ ਬਾਈ।
ਹਾਂਜੀ ਹਾਂ, ਇਹਦਾ ਤੁਸੀਂ 50,000 ਭਰ ਕੇ ਬਾਕੀ ਕੇਸ ਕਰਾ ਦਾਂਗੇ।
ਠੀਕ ਹੈ ਵੀਰੇ। ਇਹਨਾਂ ਤੋਂ ਇਲਾਵਾ ਬਾਈ ਹੋਰ ਕਿਹੜੇ ਮੋਟਰਸਾਈਕਲ ਆਪਣੇ ਕੋਲੇ?
ਹੋਰ ਆਪਣੇ ਕੋਲ ਸਾਰੀ ਵੈਰਾਈਟੀ ਮਿਲ ਜੂ ਵੀਰੇ, ਸਕੂਟਰੀ ਲੈ ਜਾਓ, ਮੋਟਰਸਾਈਕਲ ਲੈ ਜਾਓ, ਜਿਹੜੀ ਮਰਜ਼ੀ ਕੰਪਨੀ ਦਾ ਲੈ ਜਾਓ, ਸਭ ਮਿਲ ਜੂ।
ਹਾਂਜੀ, ਠੀਕ ਹੈ ਵੀਰੇ। ਆਹ ਸਕੂਟਰ ਨੇ ਕਿਹੜੇ ਬਾਈ, ਇਹਨਾਂ ਦੇ ਕੀ ਪ੍ਰਾਈਸ ਨੇ ਦੋਵਾਂ ਦਾ ਜੀ?
ਸਕੂਟਰੀ ਵੀਰੇ ਹੈਗੀ ਹੈ 20 ਮਾਡਲ ਐਕਟਿਵਾ 6G ਆ ਗਈ ਹੈ, ਲੋਕਲ ਦੜਬੇ ਦੀ ਸਕੂਟਰੀ ਹੈ, 15,000 ਜਿਹਨੂੰ ਚੱਲੇ, ਟਾਇਰ ਟੱਪੇ ਨਾਲ ਦੇ।
ਅੱਛਾ ਵੀਰੇ, ਠੀਕ ਹੈ ਵੀਰੇ।
ਹਾਂਜੀ, ਨਵੀਂ ਨੇ ਬਈ, ਬੀਮਾ ਬੂਮਾ ਸਾਰਾ ਕੁਝ ਹੈ ਬਈ ਇਹਦਾ, ਸਰਕਾਰੀ ਪਲੇਟਾਂ, ਬੀਮਾ, ਸਾਰੇ ਡਾਕੂਮੈਂਟ ਪੂਰੇ ਨੇ।
ਟਾਇਰ ਆਪਾਂ ਦੇਖ ਸਕਦੇ ਨਵੀਂ ਨੇ ਬਾਈ, ਪਿਛਲਾ ਟਾਇਰ ਆਪਾਂ ਦੇਖ ਸਕਦੇ ਹਾਂ। ਇਹਦੀ ਕਿੰਨੀ ਮੰਗ ਕਰਦੇ ਆ ਬਾਈ ਆਪਾਂ ਇਹਨਾਂ ਦੀ?
ਇਹਦੀ ਵੀਰੇ ਦੇ ਦਾਂਗੇ ਤੁਹਾਨੂੰ 65,000 ਦੀ ਖੇਰੀ।
ਉਹ ਅਗਲੀ ਸਕੂਟਰੀ ਬਾਈ।
ਅਗਲੀ ਵੀਰੇ ਆ ਗਈ 19 ਮਾਡਲ ਜੁਪੀਟਰ।
ਠੀਕ ਹੈ ਵੀਰੇ।
ਹਾਂਜੀ, ਇਹ ਵੀ ਫਸਟ ਓਨਰ ਹੈ, ਇਹ ਦੇ ਦਾਂਗੇ ਤੁਹਾਨੂੰ 52,000 ਦੀ।
ਇਹਦਾ ਬਾਈ
ਇਹ 52 ਦੀ ਬਾਈ।
ਹਾਂਜੀ
ਬਾਈ ਇਹਨਾਂ ਦੀ ਵੀ ਇਹੀ ਫਲੱਡ ਤੋਂ ਜਿਹੜੀ ਆਪਾਂ ਲੋਨ ਵਾਲੀ
ਹਾਂ ਹਾਂ, ਕਿਸੇ ਮਰਜ਼ੀ ਤੇ ਕਰਾ ਲਓ ਬਈ
ਇਹਨਾਂ ਦੀ ਡਾਊਨ ਪੇਮੈਂਟ ਕਿੰਨੀ ਹੈ ਵੀਰੇ?
ਇਹ ਤੁਸੀਂ 10,000 ਭਰ ਕੇ ਬਾਕੀ ਕਿਸ਼ਤ ਕਰਾ ਲਓ।
ਠੀਕ ਹੈ ਬਾਈ।
10,000 ਰੁਪਏ ਤੇ ਕਲੀਅਰ ਕਰਾ
ਬਾਕੀ ਹਾਂ, ਬਾਕੀ
ਇੱਕ ਆ ਗਿਆ ਵੀਰੇ ਸਿਟੀ 100 PB 13।
ਠੀਕ ਹੈ ਵੀਰੇ, ਇਧਰ ਆਇਓ। ਇਹ ਆ ਗਿਆ ਵੀਰੇ 17 ਮਾਡਲ,
ਮੜੇ ਲੱਗੇ ਹੁਣ ਤੁਸੀਂ ਬਾਈ।
ਇਹ ਆ ਗਿਆ ਜੀ 17 ਮਾਡਲ।
ਠੀਕ ਹੈ ਬਾਈ।
ਹਾਂਜੀ, ਇਹ ਵੀ ਰੀਜਨਲ ਹੈ ਮੋਟਰਸਾਈਕਲ, ਫਸਟ ਓਨਰ ਹੈ।
ਫਸਟ ਓਨਰ ਹੈ ਜੀ।
ਹਾਂਜੀ ਹਾਂਜੀ, ਇਹ ਆਪਣੇ ਲੋਕਲ ਜਨਾਲ ਪਿੰਡ ਤੋਂ ਆਇਆ ਹੋਇਆ।
ਠੀਕ ਹੈ ਵੀਰੇ। ਠੀਕ ਹੈ ਜੀ ਬਾਈ।
ਹਾਂ, ਸਾਡੇ ਪਿੰਡੋਂ ਹੀ ਆਇਆ ਹੋਇਆ।
ਠੀਕ ਹੈ ਵੀਰੇ, ਠੀਕ ਹੈ। ਕਿੰਨਾ ਪ੍ਰਾਈਸ ਬਾਈ ਇਹਦਾ?
ਇਹਦੀ ਡਿਮਾਂਡ ਬਾਈ, ਇਹ ਦੇ ਦਾਂਗੇ ਵੀਰੇ ਤੁਹਾਨੂੰ ਨੈਟ ਇੱਕ ਰੇਟ ਦੇ ਦਾਂਗੇ ਇਹ ਤੁਹਾਨੂੰ 42,000 ਦਾ।
42,000 ਦਾ।
ਹਾਂਜੀ, ਬਸ 10,000 ਭਰ ਕੇ ਤੁਹਾਨੂੰ ਦੱਸਿਆ, ਜਿਹੜਾ ਮਰਜ਼ੀ ਲੈ ਜਾਓ ਵੀਰੇ।
ਠੀਕ ਹੈ। ਡਾਊਨ ਪੇਮੈਂਟ ਇਹਦੀ ਕਿੰਨੀ ਬਾਈ? 10 ਜੀ। ਵੀ ਜਿੰਨੇ ਆਪਣੇ ਆ ਸਾਰੇ ਮੋਟਰਸਾਈਕਲ ਸਾਰੇ ਆਪਾਂ।
ਹਾਂ, 10,000 ਭਰ ਕੇ ਬਾਕੀ ਤੁਹਾਡਾ ਕਿਸ਼ਤ ਕਰਾ ਦਾਂਗੇ, ਜਿਹੜਾ ਮਰਜ਼ੀ ਲੈ ਜਾਓ। ਇੱਕ ਆਹ ਚੀਜ਼ ਦੇਖੋ ਤੁਸੀਂ ਸ਼ੌਂਕੀ ਮੁੰਡੇ ਵਾਲੀ, ਇਹ ਵੀ ਬਹੁਤ ਘੱਟ ਚੀਜ਼ ਮਿਲਦੀ ਹੈ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਇਹ ਸਾਰਾ ਰੀਸਟੋਰ ਹੋਇਆ ਹੋਇਆ ਵੀਰੇ, ਜਿਹੜੀ ਚੀਜ਼
ਹਾਂਜੀ,
ਮੋਡੀਫਾਈਡ ਆਪਾਂ ਜਮੀ।
ਤੇ ਹੱਥ, ਹਾਂ, ਮੋਡੀਫਾਈਡ ਫੁੱਲ ਹੋਇਆ ਹੋਇਆ ਹੈ। ਜਿਹੜੀ ਚੀਜ਼ ਤੇ ਹੱਥ ਰੱਖੋਗੇ ਓਰੀਜਨਲ ਤੇ ਨਵੀਂ ਪਈ ਹੋਊਗੀ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਹੈਗਾ 95 ਮਾਡਲ।
ਠੀਕ ਹੈ ਜੀ।
ਹਾਂਜੀ, ਆਨਲਾਈਨ ਬੋਲਦਾ, ਸਰਕਾਰੀ ਪਲੇਟਾਂ ਲੱਗੀਆਂ ਹੋਈਆਂ ਨੇ, ਪਟਿਆਲੇ ਦਾ ਨੰਬਰ ਹੈ।
ਪਟਿਆਲੇ ਦਾ ਨੰਬਰ, ਹਾਂ, ਦੇਖ ਸਕਦੇ ਆਪਾਂ ਜੀ।
ਹਾਂਜੀ ਹਾਂ, ਸਾਰਾ A to Z okay report ਹੈ।
ਠੀਕ ਹੈ ਵੀਰੇ। ਇਹਦਾ ਪ੍ਰਾਈਸ ਕਿੰਨਾ ਬੋਲੇ ਬਾਈ ਤੁਸੀਂ?
ਇਹ ਤੁਹਾਨੂੰ ਦੇ ਦਾਂਗੇ ਵੀਰੇ 30,000 ਦਾ।
30 ਦਾ ਬਾਈ। ਆਪਾਂ ਦੇਖ ਸਕਦੇ ਮੋਟਰਸਾਈਕਲ ਵੀਰੇ ਜਮੀ ਸਾਫ ਆ ਯਾਰ ਜਮੀ।
ਹਾਂਜੀ ਹਾਂ, ਐ ਲਾ ਲਾ ਵੀ 18 18 20,000 ਉੱਤੇ ਲੱਗਿਆ ਹੋਇਆ ਮੋਟਰਸਾਈਕਲ।
ਠੀਕ ਹੈ ਬਾਈ।
ਹਾਂਜੀ,
ਆ ਪਲੈਟੀਨਾ ਖੜਾ ਬਾਈ ਤੇ
ਪਲੈਟੀਨਾ ਵੀਰੇ ਇਹ ਹੈਗੇ ਆ 22 ਮਾਡਲ ਆਪਣਾ।
ਬਾਈ ਬਾਈ
ਹਾਂ, ਇਹ ਵੀ ਫਸਟ ਓਨਰ ਹੈ, ਟਾਇਰ ਟੱਪੇ ਸਭ ਨਾਲ ਦੇ ਨੇ, ਲੋਕਲ ਨੰਬਰ ਹੈ।
ਹਾਂਜੀ, ਇਹ ਦੇ ਦਾਂਗੇ ਤੁਹਾਨੂੰ 65,000 ਦਾ ਜੀ।
ਇਹਦਾ ਕੀ? ਇਹ 65,000।
ਹਾਂਜੀ,
ਠੀਕ ਹੈ ਜੀ। ਤੇ ਉਦੋਂ ਅਗਲਾ ਹੀ ਸਿਟੀ 100 ਖੜਾ ਜੀ ਆਪਣਾ।
ਇਦੋਂ ਅੱਗੇ ਆ ਗਿਆ ਵੀਰੇ, ਆ ਗਿਆ 18 ਮਾਡਲ।
ਠੀਕ ਹੈ ਜੀ।
ਇਹ 18 ਮਾਡਲ
ਹਾਂਜੀ, ਜਿਵੇਂ ਉਹ 17 ਦੀ, ਇਹ 18 ਹੈ।
ਇਹ 18 ਜੀ।
ਇਹਦਾ ਇਹ ਫਰਕ ਹੈ, ਇਹ ਆ ਗਿਆ ਪਹਿਲੇ ਵਾਲੇ ਇੰਜਨ ਵਾਲਾ ਜੀ।
ਹਾਂਜੀ।
ਜਿਵੇਂ ਇਹਦੀ ਮਾਰਕੀਟ ਵੀ ਵੱਧ ਹੈ ਤੇ ਐਵਰੇਜ ਵੀ ਵਧੀਆ ਦਿੰਦੇ ਨੇ।
ਠੀਕ ਹੈ ਜੀ।
ਕੀ ਇੰਜਨ ਆ ਬਾਈ ਦਾ?
ਪਹਿਲਾਂ ਵਾਲੇ ਇੰਜਨ ਆ ਗਏ ਜਿਹੜੇ ਮੰਨ ਲਾ 4-5 ਮਾਡਲ ਚ ਆਉਂਦੇ ਨਾ, ਉਹ ਇੰਜਨ ਆ ਗਏ ਜੀ ਇਹਦੇ।
ਅਜੇ ਪਹਿਲਾਂ ਹੀ। ਠੀਕ ਆ ਬਾਈ।
ਹਾਂਜੀ, ਸਰਕਾਰੀ ਪਲੇਟਾਂ, ਓਕੇ ਰਿਪੋਰਟ। ਇਹ ਵੀ ਤੁਹਾਨੂੰ ਦੇ ਦਾਂਗੇ ਜੀ ਕੁੱਲ 44,000 ਦਾ।
ਠੀਕ ਹੈ ਜੀ।
ਹਾਂਜੀ, ਇਹ 20 ਮਾਡਲ ਆ ਗਿਆ ਵੀ ਅੱਗੇ ਡੀਲੈਕਸ।
ਹਾਂਜੀ।
ਇਹ ਵੀ ਸਾਰਾ ਓਕੇ ਰਿਪੋਰਟ ਹੈ ਵੀਰੇ।
ਹਾਂਜੀ।
ਹਾਂਜੀ, ਇਹ ਦੇ ਦਾਂਗੇ ਤੁਹਾਨੂੰ 20 ਮਾਡਲ ਕੁੱਲ 52,000।
ਠੀਕ ਹੈ ਬਾਈ। ਮੋਟਰਸਾਈਕਲ ਸਾਰੇ ਮੈਂ ਕਹਿੰਦਾ ਨਵੀਂ ਕੰਡੀਸ਼ਨ ਨੇ ਬਾਈ, ਹਨਾ?
ਮੈਂ ਕਹਿੰਦਾ ਬਈ ਟੈਨਸ਼ਨ ਨਾ ਲੈ, ਫੁੱਲ ਓਕੇ ਰਿਪੋਰਟ ਮਿਲਣਗੇ ਤੁਹਾਨੂੰ।
ਇੱਕ ਨੰਬਰ। ਠੀਕ ਹੈ ਵੀਰੇ।
ਹਾਂਜੀ ਹਾਂ, ਸਪਲੈਂਡਰ ਦੀ ਬਹੁਤ ਮੰਗ ਹੈ।
ਠੀਕ ਆ।
ਇਹ 15 ਮਾਡਲ ਹੈ ਵੀਰੇ, ਸਿਲਵਰ ਕਲਰ ਦਾ, ਲੋਕਲ ਨੰਬਰ ਹੈ।
ਅੱਛਾ ਜੀ,
ਠੀਕ ਹੈ ਜੀ।
ਤੇ ਇਹ ਤੋਂ ਦੇ ਦਾਂਗੇ ਤੁਹਾਨੂੰ ਜੀ 45,000 ਦਾ।
ਇਹ 45,000 ਦਾ ਬਾਈ, ਜਿਹੜਾ ਮਰਜ਼ੀ ਬਾਈ।
ਹਾਂਜੀ, 10,000 ਭਰ ਕੇ ਜਿਹੜਾ ਮਰਜ਼ੀ ਲੈ ਜਾਓ, ਹਰੇਕ ਤੇ ਫਾਈਨਾਂਸ ਕਰਾ ਦਾਂਗੇ।
ਕਿੰਨੇ ਕੁ ਉਪਲਬਧ ਹੁੰਦੇ ਇੱਕ ਮਿੰਟ ਇੱਕ ਟਾਈਮ ਤੇ ਆਪਣੇ ਮੋਟਰਸਾਈਕਲ ਬਾਈ ਖੇਤੀ 'ਚ ਬਾਈ?
ਬਈ ਐ ਲਾ ਲਾ ਵੀ ਬਸ ਦੁਕਾਨਾਂ ਭਰੀ ਹੀ ਹੁੰਦੀਆਂ ਨੇ ਇਹ ਤਾਂ ਜਦੋਂ ਵੀ ਤੁਸੀਂ ਆਓਗੇ ਦੁਕਾਨਾਂ ਭਰੀ ਹੀ ਹੋਣਗੀਆਂ।
ਭਰੀ ਹੁੰਦੇ ਨੇ ਬਾਈ। ਠੀਕ ਹੈ ਬਾਈ। ਚਲੋ ਉਹਨਾਂ ਅੱਗੇ ਬਾਈ TVS ਬਾਰੇ ਦੱਸ ਦੇ ਬਾਈ ਇੱਕ ਵਾਰ।
ਠੀਕ।
ਹਾਂਜੀ ਹਾਂ, TVS ਵੀਰੇ ਅੱਗੇ ਆ ਗਿਆ, ਇਹ 16 ਮਾਡਲ, ਇਹ ਵੀ ਬਹੁਤ ਘੱਟ ਮਿਲਦਾ ਮੋਟਰਸਾਈਕਲ। ਇਹ ਜ਼ਿਆਦਾ ਪਸੰਦ ਕਰਦੇ ਨੇ ਖੇਤ ਬੰਨੇ ਵਾਸਤੇ ਰੇਹੜੀਆਂ ਵਾਲੇ।
ਅੱਛਾ ਅੱਛਾ ਬਾਈ, ਰੇੜੀਆਂ ਵਾਲੇ ਬਾਈ। ਹਾਂ,
ਹਾਂਜੀ ਹਾਂ, ਜਿੰਨਾ ਤੁਸੀਂ ਦੇਖੋਗੇ TVS ਲੱਗਿਆ ਹੋਊਗਾ।
ਹਾਂ ਹਾਂ ਵੀਰੇ।
ਇਹ ਤਾਂ ਬਾਈ। ਹਾਂ,
ਤੇ ਇਹਦਾ ਇੰਜਨ ਉਂਜਨ ਓਕੇ ਵੀਰੇ, ਇਹ ਵੀ ਫਸਟ ਓਨਰ ਹੈ। ਇਹ ਤੁਹਾਨੂੰ ਦੇ ਦਾਂਗੇ ਕੁੱਲ 30,000 ਦਾ, 16 ਮਾਡਲ।
30,000 ਦਾ ਵੀਰੇ।
ਕੁੱਲ 30,000 ਦਾ ਵੀਰੇ 16 ਮਾਡਲ।
ਓਕੇ ਵੀਰੇ।
ਸਰਕਾਰੀ ਪਲੇਟਾਂ ਲੱਗੀਆਂ, ਓਕੇ ਰਿਪੋਰਟ ਜੀ।
ਠੀਕ ਹੈ ਜੀ ਬਾਈ ਜੀ।
ਠੀਕ ਹੈ ਬਾਈ,
ਅੱਗੇ ਵੀਰੇ ਆ ਗਿਆ ਆਪਣਾ ਪਲੈਟੀਨਾ 15 ਮਾਡਲ।
ਹਾਂਜੀ, PB 11 ਜੀ।
ਹਾਂਜੀ, PB 11। ਇਹਦੇ ਇਹ ਹੈ ਵੀ ਇਹ 15 ਤੱਕ ਹੈ, ਉਸ ਤੋਂ ਬਾਅਦ ਆ ਗਿਆ ਸੀ ਸੈਲਫ ਸਟਾਰਟ। ਇਹ ਵੀ ਬਿਲਕੁਲ ਲਾਸਟ ਮਾਡਲ ਹੈ, ਟੌਪ ਮਾਡਲ ਹੈ ਇਹ।
ਠੀਕ ਹੈ। ਠੀਕ ਹੈ ਜੀ।
ਉਸ ਤੋਂ ਬਾਅਦ ES ਆ ਗਿਆ ਜੀ।
ਠੀਕ ਹੈ ਜੀ।
ਹਾਂਜੀ, ਇਹ ਦੇ ਦਾਂਗੇ ਵੀਰੇ ਤੁਹਾਨੂੰ 15 ਮਾਡਲ 40,000 ਰੁਪਏ ਦਾ ਦੇ ਦਾਂਗੇ।
ਪਟਿਆਲਾ ਨੰਬਰ ਹੈ ਨਾ ਬਾਈ ਇਹ?
ਪਟਿਆਲਾ ਨੰਬਰ, ਹਾਂਜੀ ਹਾਂ।
ਠੀਕ ਹੈ ਜੀ ਬਾਈ ਜੀ।
ਲੋਕਲ ਨੰਬਰ ਵੀਰੇ ਲੋਕਲ ਹੀ ਹੋਣਗੇ, ਕੋਈ ਸੁਨਾਮ ਦਾ ਹੋਊ, ਕੋਈ ਪਟਿਆਲੇ ਦਾ ਹੋਊ, ਕੋਈ ਸੰਗਰੂਰ ਦਾ ਹੋਊਗਾ, ਕੋਈ ਪਾਤੜਾਂ ਦਾ ਹੋਊਗਾ, ਆਪਣੇ ਨੇੜੇ ਤੇੜੇ ਵਾਲੇ ਏਰੀਏ ਦੇ।
ਹਾਂਜੀ।
ਨੇੜੇ ਤੇੜੇ ਨੇ।
ਠੀਕ ਹੈ ਵੀਰ ਜੀ। ਹਾਂਜੀ।
ਇਹ ਆ ਗਿਆ ਭਰਾਵਾ 20 ਮਾਡਲ ਤੇ ਇਹ ਬਿਨਾਂ ਸੈਲਫ ਹੈ, ES ਹੈ ਪਰ ਬਿਨਾਂ ਸੈਲਫ ਹੈ।
ਠੀਕ ਹੈ ਜੀ। ਹਾਂਜੀ।
ਉਹ ਜਿਹਾ ਤੁਹਾਨੂੰ ਇਹ ਸਸਤਾ ਮਿਲ ਜੂਗਾ ਜੀ ਕੁੱਲ 53,000 ਰੁਪਏ ਦਾ।
ਠੀਕ ਹੈ ਬਾਈ।
ਹਾਂਜੀ ਹਾਂ,
ਠੀਕ ਹੈ ਬਾਈ।
ਠੀਕ ਹੈ ਵੀਰੇ।
ਇਹ ਆ ਗਿਆ ਜੀ 21 ਮਾਡਲ ਸੈਲਫ ਸਟਾਰਟ।
21 ਮਾਡਲ ਬਾਈ,
ਹਾਂਜੀ, ਇਹ ਦੇ ਦਾਂਗੇ ਤੁਹਾਨੂੰ 62,000 ਦਾ, ਟਾਇਰ ਟੂਰ ਸਭ ਨਾਲ ਦੇ ਨੇ ਜੀ, A to Z।
ਨਾਲ ਦੇ ਨੇ।
ਠੀਕ
ਹਾਂਜੀ ਹਾਂ,
ਠੀਕ ਹੈ ਬਾਈ।
ਹੈ ਵੀਰੇ।
ਤੇ ਰੱਬ ਤੁਹਾਡਾ ਭਲਾ ਕਰੇ ਜੀ। ਅੱਗੇ ਆ ਗਏ 18 ਮਾਡਲ ਜੀ ਦੋਏ।
ਹਾਂਜੀ।
ਇਹ ਦੋ 18 ਮਾਡਲ
ਹਾਂਜੀ, ਇਹ ਦੋਏ 18 ਮਾਡਲ ਨੇ, ਦੋਏ ਬੱਲੀ ਨੇ, ਦੋਏ ਸੈਲਫ ਸਟਾਰਟ ਨੇ ਜੀ, ਦੋਏ 18 ਮਾਡਲ ਨੇ।
ਠੀਕ ਹੈ ਜੀ। ਦੋਏ ਬੱਲੀ ਨੇ ਜੀ। ਠੀਕ ਹੈ ਜੀ।
ਰੇਟ ਇਹਨਾਂ ਦਾ ਇੱਕ ਹੈ ਜੀ।
ਆਹ BB 28 ਹੈ ਜੀ, ਉਧਰ ਕਿਹੜਾ ਬਾਈ ਜੀ?
ਹਾਂ, ਉਹ PB 13 ਜੀ।
ਉਹ ਵੀ ਉਹ ਸੰਗਰੂਰ ਨੰਬਰ ਆਪਣਾ।
ਹਾਂਜੀ, ਉਹ ਸੰਗਰੂਰ ਹੈ ਜੀ, ਇਹ ਮਲੇਰਕੋਟਲੇ ਦਾ ਨੰਬਰ ਹੈ।
ਠੀਕ ਹੈ ਜੀ।
ਹਾਂਜੀ,
ਇਹਨਾਂ ਦੀ ਡਿਮਾਂਡ ਆ ਦੋਵਾਂ ਦੀ ਬਾਈ?
ਇਹ ਵੀਰੇ ਤੁਹਾਨੂੰ ਦੋਏ ਇੱਕ ਰੇਟ ਦੇ ਦਾਂਗੇ 52 52,000।
52 52।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਤੇ ਬਾਈ ਜੀ ਇੱਕ ਗੱਲ ਹੋਰ ਆ, ਜਿਹੜਾ ਬੰਦਾ ਮਤਲਬ ਕਿ ਆਪਣੀ ਵੀਡੀਓ ਦੇਖ ਕੇ ਤੁਹਾਡੇ ਕੋਲੇ ਬਾਈਕ ਲੈਣ ਆਉਂਦਾ ਹੈ, ਉਹਦੇ ਵਾਸਤੇ ਕੀ ਡਿਸਕਾਊਂਟ ਹੈ ਵੀਰੇ?
ਹਾਂਜੀ ਹਾਂਜੀ, ਬਈ ਜਿੰਨਾ ਮਾਣ ਤਾਣ ਹੋਊਗਾ ਅਗਲੇ ਨੂੰ ਖੁਸ਼ ਕਰਕੇ ਹੀ ਤੋਰਾਂਗੇ। ਬੇਚਿੰਤ ਹੋ ਕੇ ਆਇਓ, ਬੇਚਿੰਤ ਹੋ ਕੇ ਮੋਟਰਸਾਈਕਲ ਲੈ ਕੇ ਜਾਇਓ।
ਠੀਕ ਹੈ ਵੀਰੇ।
ਹਾਂਜੀ ਹਾਂ।
ਇੱਕ ਇਹਦੇ ਬਾਰੇ ਦੱਸਿਆ ਨਹੀਂ ਬਾਈ।
ਹਾਂਜੀ, ਇਹ 12 ਮਾਡਲ ਹੈ ਵੀਰੇ ਸਪਲੈਂਡਰ।
ਠੀਕ ਹੈ ਬਾਈ।
ਇਹ ਵੀ ਓਕੇ ਰਿਪੋਰਟ ਹੈ ਜੀ, ਦੋਵੇਂ ਟਾਇਰ ਨਵੇਂ ਨੇ ਜੀ, ਇੰਜਣ ਓਕੇ ਹੈ, ਕਾਗਜ਼ ਪੱਤਰਾਂ ਦੀ ਜ਼ਿੰਮੇਵਾਰੀ ਹੈ।
ਇਹ ਸਪਲੈਂਡਰ ਬਾਈ। ਹਾਂਜੀ। ਠੀਕ ਹੈ ਜੀ।
ਹਾਂਜੀ, ਇਹ ਦੇ ਦਾਂਗੇ ਤੁਹਾਨੂੰ 35,000 ਦਾ ਕੁੱਲ।
ਇਹਦਾ ਕੀ ਡਿਮਾਂਡ ਆ ਬਾਈ?
35,000।
ਹਾਂਜੀ ਹਾਂ, ਪਲੈਟੀਨਾ 14 ਮਾਡਲ ਹੈ ਵੀਰੇ, ਅੰਦਰ 15 ਖੜਾ ਸੀ, ਇਹ 14।
ਉਹ ਪਲੈਟੀਨਾ ਬਾਈ, ਇਹ 14 ਬਾਈ।
ਹਾਂ,
ਇਹਦਾ ਬਾਈ ਕੀ ਮਤਲਬ ਡਿਮਾਂਡ ਹੈ ਜੀ?
ਇਹ ਤੁਹਾਨੂੰ ਦੇ ਦਾਂਗੇ ਵੀਰੇ 35,000 ਦਾ। ਇਹ ਵੀ ਚੌਦਾਂ ਹੀ ਲੈ ਜਾਓ,
ਇਹ
ਠੀਕ ਹੈ ਜੀ ਬਾਈ।
35,000।
ਠੀਕ ਹੈ ਬਾਈ।
ਠੀਕ ਹੈ ਬਾਈ। ਇੱਕ ਸਕੂਟਰੀ ਹੈਗੀ ਬਾਈ ਆਪਣੀ ਨਿਗਾਹ 'ਚ।
ਇਹ ਆ ਗਈ ਵੀਰੇ ਇੱਕ ਜਵਾਕਾਂ ਵਾਸਤੇ ਸਿੱਖਣ ਸੁੱਖਣ ਨੂੰ ਆ ਗਈ।
ਠੀਕ ਹੈ ਜੀ।
ਇਹ ਹੈਗੀ ਹੈ 7 ਮਾਡਲ ਹੈ, ਇੰਜਣ ਉਂਜਣ ਟਾਇਰ ਟੂਰ ਓਕੇ ਨੇ, ਕਾਗਜ਼ ਪੱਤਰ ਓਕੇ ਨੇ।
7 ਮਾਡਲ।
ਇਹ ਤੁਸੀਂ ਲੈ ਜਾਓ ਸਿਰਫ 13,000 ਦੇ ਕੇ ਸਕੂਟਰੀ ਲੈ ਜਾਓ।
ਠੀਕ ਹੈ ਜੀ ਬਾਈ।
ਠੀਕ ਆ, TVS ਲੱਗੀ ਹੈ ਨਾ।
ਹਾਂਜੀ ਹਾਂ, TVS।
ਉਹ ਪਰਾਂ ਵਾਲੀ ਬਾਈ
ਇਹ ਵੀਰੇ 16 ਮਾਡਲ ਹੈ ਡੂਏਟ। ਠੀਕ ਹੈ ਜੀ।
ਠੀਕ ਹੈ ਬਾਈ।
ਹਾਂਜੀ, ਇਹ ਵੀ ਫਸਟ ਓਨਰ ਹੈ, ਕੈਸ਼ ਨਿਕਲੀ ਹੋਈ ਹੈ।
ਹਾਂਜੀ।
ਇਹ ਦੇ ਦਾਂਗੇ ਕੁੱਲ 22,000।
ਠੀਕ ਹੈ ਵੀਰੇ।
ਸੈਲਫ ਸਟਾਰਟ ਹੈ ਜੀ, ਟਾਇਰ ਦੋਵੇਂ ਨਵੇਂ ਨੇ ਜੀ।
ਠੀਕ ਹੈ ਜੀ। ਹਾਂਜੀ।
ਪੂਰਾ ਮੈਂ ਕਹਿਣਾ ਇਹ ਰੇਟ ਦੀ ਹੈ ਜੀ ਆਪਣੀ ਬੈਸਟ।
ਠੀਕ ਹੈ ਜੀ।
ਹਾਂਜੀ ਹਾਂ ਜੀ, ਕੋਈ ਇਹ ਰੇਟ ਦੇ ਕੋਈ
ਇਹ ਰੇਟ ਤੇ ਮਿਲਦੀ ਨਹੀਂ ਬਾਈ ਇਹ।
ਠੀਕ ਹੈ ਜੀ।
ਐ ਨਹੀਂ ਵੀਡੀਓ ਕਰਕੇ ਆਪਾਂ ਟਪਾਰਾ ਮਾਰੀ ਜਾਂਦੇ ਹਾਂ। ਜੇ ਹੁਣ ਆ ਜਾਓ, ਤੁਹਾਨੂੰ ਐਟ ਟਾਈਮ ਸਕੂਟਰੀ ਦੇ ਕੇ ਤੋਰਾਂ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ
ਤੇ ਬਾਈ ਇਹ
ਤੇ ਬਾਈ ਜੇ ਕੋਈ ਕਸਟਮਰ ਆਪਣੇ ਲਈ ਪਹੁੰਚਦਾ ਹਨਾ ਤੇ ਉਹਦੇ ਲਈ ਕੋਈ ਪੁਰਾਣਾ ਮੋਟਰਸਾਈਕਲ ਆ ਵੀ ਉਹ ਚੇਂਜ ਕਰਨਾ ਚਾਹੁੰਦਾ, ਤੁਸੀਂ ਕਰ ਸਕਦੇ ਹੋ ਬਾਈ?
ਹਾਂਜੀ ਬਾਈ। ਹਾਂ ਜੀ ਹਾਂ ਬਾਈ, ਜਦੋਂ ਮਰਜ਼ੀ ਵਿੱਚ ਕੋਈ ਪੁਰਾਣਾ ਮੋਟਰਸਾਈਕਲ ਕਟਾਉਣਾ ਹੈ, ਬਸ ਆਪਦੇ ਕਾਗਜ਼ ਪੱਤਰ ਨਾਲ ਲਿਆਓ ਮੋਟਰਸਾਈਕਲ ਦੇ, ਮੋਟਰਸਾਈਕਲ ਲਿਆਓ, ਵਿੱਚ ਕਟਾ ਕੇ ਉੱਚਾ ਮਾਡਲ ਲੈ ਕੇ ਜਾਣਾ ਉੱਚਾ ਮਾਡਲ ਲੈ ਜਾਓ, ਬਦਲ ਕੇ ਲੈ ਕੇ ਜਾਣਾ ਬਦਲ ਕੇ ਲੈ ਜਾਓ।
ਜੀ ਬਾਈ, ਬਸ ਲੈ ਜੀ ਬਾਈ।
ਇਹ ਸਹੂਲਤ ਵੀ ਹੈਗੀ ਆਪਣੇ ਕੋਲ। ਇੱਕ ਗੱਲ ਹੋਰ, ਆਪਣੇ ਨਾਲ ਸਪੇਅਰ ਪਾਰਟ ਦੀ ਦੁਕਾਨ ਹੈ
ਠੀਕ ਆ ਬਾਈ। ਜੀ ਬਾਈ,
ਹਾਂਜੀ।
ਤੇ ਨਾਲ ਹੀ ਆਪਣੇ ਭਾਈਆਂ ਵਰਗਾ ਮਿਸਤਰੀ ਹੈ।
ਰਿਪੇਅਰ ਵੀ ਆਪਾਂ ਇੱਥੇ ਕਰਾ ਦਾਂਗੇ।
ਠੀਕ ਹੈ।
ਹਾਂ, ਰਿਪੇਅਰ ਵੀ ਉਰੀ ਕਰਵਾ ਦਾਂਗੇ, ਸਮੂਰਾਂ ਦਾ ਮਿਸਤਰੀ ਹੈ ਇਹ।
ਠੀਕ ਹੈ ਬਾਈ।
ਠੀਕ ਆ ਬਾਈ।
ਪੂਰੀ ਕਹਿਣ ਦਾ ਕਿਤੇ ਜਾਣ ਦੀ ਲੋੜ ਨਹੀਂ।
ਆਪਾਂ ਦੇਖ ਸਕਦੇ ਵੀਰੇ ਸਮੂਰਾ ਵਾਲੇ ਬੱਗੇ ਆਟੋ ਲਿਖਿਆ ਹੋਇਆ।
ਹਾਂ ਜੀ ਹਾਂ, ਬੱਗੇ ਆਟੋ, ਹਾਂ ਜੀ ਹਾਂ, ਪੂਰੀ ਤੁਹਾਡਾ ਸਾਰਾ ਕੰਮ ਹੋ ਜਾਣਾ,
ਠੀਕ ਹੈ ਜੀ।
ਮੋਟਰਸਾਈਕਲ ਸਾਰਾ ਕੰਮ ਇੱਥੇ ਹੀ ਹੋ ਜੂ ਬਾਈ ਜਿਹਦੇ ਆਪਾਂ।
ਚਾਹੇ ਕੋਈ ਇੰਜਣ ਤੱਕ ਕਰਾ ਲਓ, ਉਰੀ ਸਮਾਨ ਲੈ ਕੇ ਉਰੀ ਤੁਹਾਡੀ ਸਰਵਿਸ ਸਭ ਕੁਝ ਉਰੀ ਹੋ ਜਾਊਗਾ, ਕਿਤੇ ਜਾਣ ਦੀ ਲੋੜ ਨਹੀਂ।
ਹਾਂਜੀ
ਗਰਮੀ ਦਾ ਟਾਈਮ ਹੈ,
ਹਾਂਜੀ।
ਠੀਕ ਆ ਬਾਈ।
ਉਰੀ ਸਾਡਾ ਸਾਰਾ ਸਿਸਟਮ ਬੈਠੇ ਬਿਠਾਏ ਹੋ ਜਾਊਗਾ।
ਠੀਕ ਹੈ ਜੀ ਬਾਈ ਜੀ।
ਹਾਂਜੀ ਹਾਂ।
ਤੇ ਬਾਈ ਇੱਕ ਵਾਰ ਆਪਣਾ ਆਹ ਲੋਕੇਸ਼ਨ, ਐਡਰੈਸ ਤੇ ਆਪਣਾ Contact ਨੰਬਰ ਦੁਬਾਰੇ ਦੱਸ ਦਿਓ ਬਾਈ।
ਠੀਕ ਹੈ, ਲੋਕੇਸ਼ਨ ਵੀਰੇ ਸੰਗਰੂਰ ਰੋਡ ਹੈ, ਦਿੜਬਾ ਮੰਡੀ,
ਜੀ ਬਾਈ।
ਹਾਂਜੀ।
ਤੇ ਨੇੜੇ ਆ ਗਈ ਆਪਣੀ ਹੀਰੋ ਏਜੰਸੀ।
ਜ਼ੀਰੋ ਏਜੰਸੀ ਬਾਈ।
ਹਾਂਜੀ ਹਾਂ, ਨੇੜੇ ਅਨਾਜ ਮੰਡੀ ਆ ਗਈ, ਇੱਧਰ ਬਸ ਪੁਲ ਉੱਤੋਂ ਸਾਰਾ ਆਪਣੀ ਹੀ ਹੈ,
ਠੀਕ ਆ ਬਾਈ। ਠੀਕ ਆ ਬਾਈ।
ਤੇ ਨਾਲ ਆਪਣਾ ਮਿੱਤਰ ਹੈ ਬੱਗੇ ਆਟੋ ਸਰਵਿਸ।
ਠੀਕ ਆ ਬਾਈ।
ਹਾਂਜੀ ਹਾਂ, ਤੇ ਨਾਲ ਆਪਣਾ ਅਮਨ ਆਟੋ ਪਾਰਟਸ।
ਠੀਕ ਆ ਬਾਈ।
ਠੀਕ ਹੈ ਜੀ।
Contact ਨੰਬਰ ਦੱਸ ਦਿਓ ਬਾਈ ਇੱਕ ਵਾਰ ਤੁਹਾਡਾ।
Contact ਨੰਬਰ ਵੀਰੇ 62842
ਠੀਕ ਆ ਬਾਈ।
ਹਾਂਜੀ।
35136,
ਠੀਕ ਹੈ ਜੀ।
ਠੀਕ ਆ
62842 35136, ਜਦੋਂ
ਬਾਈ।
ਠੀਕ ਹੈ ਜੀ।
ਤੁਹਾਨੂੰ ਕਾਲ ਕਿਸ ਟਾਈਮ ਕਰ ਸਕਦਾ ਬੰਦਾ ਬਾਈ?
ਮਰਜ਼ੀ ਡਾਇਲ ਕਰਕੇ ਕਿਸੇ ਟਾਈਮ ਵੀ ਕਰ ਦਿਓ ਵੀਰੇ। ਆਪਾਂ ਲੋਕਲ ਆ, ਦਿੜਬੇ ਦੀ ਰਹਿਣ ਵਾਲੇ ਆ, ਫੋਨ ਕਰਕੇ ਜਦੋਂ ਮਰਜ਼ੀ ਆ ਜਾਓ, ਹਾਜ਼ਰ ਆਪਾਂ।
ਠੀਕ ਹੈ ਜੀ। ਠੀਕ ਬਾਈ, ਆਪਣਾ ਇੰਸਟਾਗ੍ਰਾਮ ਫੇਸਬੁੱਕ ਤੇ ਪੇਜ ਹੈਗਾ?
ਹਾਂਜੀ ਹਾਂ, ਹੈਗਾ ਵੀਰੇ, ਇੰਸਟਾਗ੍ਰਾਮ ਤੇ ਹੈਗਾ ਆਪਣਾ ਬਾਈਕ ਸੇਲ ਪਰਚੇਜ਼ ਤੇ, ਬਾਈਕ ਸੇਲ ਪਰਚੇਜ਼ 0036 ਇਹ ਆਪਣਾ ਪੇਜ ਹੈ।
ਬਾਈਕ ਸੇਵ ਜੀ। ਠੀਕ। ਕੋਈ ਨਹੀਂ ਵੀਰੇ, ਆਪਾਂ ਮੈਂਸ਼ਨ ਕਰ ਦਾਂਗੇ।
ਹਾਂਜੀ ਹਾਂ, ਮੈਂਸ਼ਨ ਕਰ ਦਿਓ ਵੀਰੇ। ਹਾਂਜੀ ਹਾਂ, ਉਹ 'ਤੇ ਆਪਾਂ ਪੋਸਟਾਂ ਪਾਉਂਦੇ ਰਹਿੰਦੇ ਹਾਂ, ਸਟੋਰੀਆਂ ਪਾਉਂਦੇ ਰਹਿੰਦੇ ਹਾਂ।
ਠੀਕ ਹੈ ਜੀ ਬਾਈ ਜੀ।
ਕੋਈ ਆਪਣੇ ਕੋਲ ਨਵਾਂ ਮੋਟਰਸਾਈਕਲ ਆਉਂਦਾ, ਨਵੀਂ ਚੀਜ਼ ਆਉਂਦੀ ਆ, ਆਪਾਂ ਉਹ 'ਤੇ ਪਾਉਂਦੇ ਰਹਿੰਦੇ ਹਾਂ ਵੀਡੀਓ।
ਹਾਂਜੀ। ਠੀਕ ਹੈ ਜੀ ਬਾਈ ਜੀ।
ਹਾਂਜੀ ਹਾਂ।
ਚਲੋ ਜੀ, ਧੰਨਵਾਦ ਤੁਹਾਡਾ ਬਾਈ, ਤੁਸੀਂ ਜਾਣਕਾਰੀ ਦਿੱਤੀ।
ਹਾਂ ਠੀਕ ਹੈ ਵੀਰੇ, ਤੁਹਾਡਾ ਵੀ ਵੀਰੇ ਬਹੁਤ ਬਹੁਤ ਧੰਨਵਾਦ।
ਮਿਲਦੇ ਹਾਂ ਕਿਸੇ ਨਵੀਂ।
ਠੀਕ ਹੈ ਵੀਰੇ।